ਸਾਡੇ ਮਾਤਾ ਜੀ ਬਹੁਤ ਸੰਤ ਸੁਭਾਅ ਦੇ ਸੀਗੇ, ਸਿੱਖੀ ਨਾਲ ਹੀ ਜੁੜੇ ਹੋਏ ਸੀ, ਚਾਹੇ ਅਸੀਂ ਟਿਪੀਕਲ ਬਨੀਆ ਹਿੰਦੂ ਸੀਗੇ।
ਜੀ।
ਕਿਸੇ ਵੀ ਪੰਡਤ ਪ੍ਰੋਹਤਾਂ ਦਾ ਕੋਈ ਵੀ ਕਾਰਜ ਜੋ ਵੀ ਹੁੰਦਾ ਸੀ, ਉਹ ਉਹਨਾਂ ਨੂੰ ਪਖੰਡ ਲੱਗਦਾ ਸੀ। ਸਾਰੀ ਉਮਰ ਜਿੱਦਾਂ ਤੁਹਾਨੂੰ ਦੱਸਿਆ, ਉਹ ਗੁਰਦੁਆਰਾ ਸਾਹਿਬ ਹੀ ਗਏ ਨੇ ਇੱਥੇ। ਤੇ ਸਾਡੇ ਘਰ 'ਚ ਵੀ ਕੋਈ ਕਾਰਜ ਹੁੰਦਾ ਸੀਗਾ ਤੇ ਉਹ ਸ਼੍ਰੀ ਅਖੰਡ ਪਾਠ ਦਾ ਪਾਠ ਕਰਾਇਆ ਜਾਂਦਾ ਸੀਗਾ।
ਜੀ। ਜੀ।
ਉਹਨਾਂ ਨੂੰ ਇਸ ਗੱਲ ਦਾ ਵਹਿਮ ਨਹੀਂ ਸੀਗਾ ਤਾਂ ਮੇਰੀ ਪਤਾ ਨਹੀਂ ਗਤੀ ਹੋਏਗੀ ਨਹੀਂ ਹੋਏਗੀ।
Being a daughter in law, I am so impressed ਕਿ ਉਹਨਾਂ ਨੇ ਜੋ ਜ਼ਿੰਦਗੀ 'ਚ ਕੀਤਾ, she was like a god.
ਕਿੰਨੇ ਹੀ ਘਰਾਂ 'ਚ ਜਾ ਕੇ ਦੇਖੋਗੇ, ਮਾਂ-ਬਾਪ ਚਾਹੇ ਉਹ ਜਿੰਨੇ ਮਰਜ਼ੀ ਸਮਰਿੱਧ ਨੇ, ਜਿੰਨੇ ਮਰਜ਼ੀ ਵੱਡੇ ਮਕਾਨਾਂ 'ਚ ਰਹਿੰਦੇ ਨੇ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ, ਉਹਨਾਂ ਨੂੰ ਉਂਗਲੀ ਫੜ ਕੇ ਨਾਲ ਚੱਲਣ ਵਾਲਾ ਕੋਈ ਨਹੀਂ। ਲੋਕਾਂ ਨੇ ਆਪਣੇ ਪੇਰੈਂਟਸ ਨੂੰ ਬਾਥਰੂਮਾਂ 'ਚ ਬੰਦ ਕਰ ਰੱਖਿਆ, ਕਿਚਨਾਂ 'ਚ ਬੰਦ ਕਰ ਰੱਖਿਆ ਜਾਂ ਕਮਰਿਆਂ 'ਚ ਬੰਦ ਕਰ ਰੱਖਿਆ, ਕੈਦੀਆਂ ਵਾਂਗੂ ਅੰਦਰ ਰੋਟੀ ਸਿੱਟ ਦਿੰਦੇ ਨੇ। ਮੰਦਰ ਗੁਰਦੁਆਰੇ ਜਾਓ ਨਾ ਜਾਓ, ਬਹੁਤ ਫਰਕ ਨਹੀਂ ਪੈਂਦਾ ਇਸ ਗੱਲ ਨਾਲ, ਬਟ ਆਪਣੇ ਘਰੇ ਮਾਂ-ਬਾਪ ਦੀ ਜਿੰਨੀ ਸੇਵਾ ਹੋ ਸਕਦੀ ਹੈ ਸੇਵਾ ਕਰੋ, ਉਹਨਾਂ ਨੂੰ ਪਿਆਰ ਕਰੋ।
ਜੀ।
ਤੁਸੀਂ ਪੀਜੀਆਈ ਦਾ ਐਕਸਪੀਰੀਅੰਸ ਪੁੱਛਿਆ ਨਾ, ਉੱਥੇ ਅਸੀਂ ਜਦੋਂ ਗਏ ਤਾਂ ਉਹਨਾਂ ਨੇ ਵੀ ਬਹੁਤ ਪਿਆਰ ਨਾਲ ਬਿਠਾਇਆ ਅਤੇ ਜਿਹੜਾ ਉਹ ਪੇਪਰ ਵਰਕ ਸੀਗਾ ਉਹ ਵੀ ਬੜੀ ਜਲਦੀ ਉਹਨਾਂ ਨੇ ਕਰਕੇ।
ਜਿਹੜਾ ਸਿੱਖ ਧਰਮ ਹੈ ਉਹ ਸੱਚੇ ਸੱਚੇ ਮਾਇਨੇ ਸੱਚੇ ਸਿਪਾਹੀ ਨੇ ਔਰ ਸੱਚੇ ਦਿਲ ਨਾਲ ਮਾਨਵਤਾ ਦੀ ਸੇਵਾ ਕਰਦੇ ਨੇ।
ਜੀ।
ਉਹ ਅੰਮ੍ਰਿਤਸਰ ਵੀ ਜਾਂਦੇ ਸੀ ਦਰਬਾਰ ਸਾਹਿਬ।
ਅੱਜ ਅਸੀਂ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ। ਜੋ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਜਾਂ ਕਹਿ ਲਓ ਇੰਟਰਵਿਊ ਕਰਨ ਜਾ ਰਹੇ ਹਾਂ, ਉਹ ਬਹੁਤ ਹੀ ਜ਼ਿਆਦਾ ਭਾਵੁਕ ਹੈ, ਕਿਉਂਕਿ ਜੋ ਪਰਿਵਾਰ ਅੱਜ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਮਾਤਾ ਨਿਰਮਲ ਦੇਵੀ ਜੀ ਅਕਾਲ ਚਲਾਣਾ ਕਰ ਗਏ ਨੇ। ਪਰ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਵੱਲੋਂ ਬਹੁਤ ਹੀ ਵੱਡਾ ਤੇ ਅਹਿਮ ਫੈਸਲਾ ਜਿਹੜਾ ਆ ਉਹ ਲਿਆ ਗਿਆ ਆ। ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਨੇ ਆਪਣੇ ਮਾਤਾ ਜੀ ਦਾ ਸਰੀਰ ਦਾਨ ਕੀਤਾ ਹੈ, ਪੀਜੀਆਈ ਦੇ ਅਟੋਨਮੀ ਵਿਭਾਗ ਨੂੰ ਦਾਨ ਕੀਤਾ ਹੈ। ਇਨਸਾਨੀਅਤ ਨੂੰ ਮੁੱਖ ਰੱਖਦਿਆਂ ਹੋਇਆ ਇਹ ਫੈਸਲਾ ਲਿਆ ਗਿਆ ਹੈ। ਸਰ, ਸਭ ਤੋਂ ਪਹਿਲਾਂ ਮੈਂ ਨਿੱਜੀ ਤੌਰ ਤੇ ਤੇ pro punjab tv ਤੁਹਾਡੇ ਪਰਿਵਾਰ ਦੇ ਨਾਲ ਦੁੱਖ ਪ੍ਰਗਟ ਕਰਦਾ ਹੈ ਜੀ। ਮਾਤਾ ਜੀ ਦਾ ਇਸ ਦੁਨੀਆ ਤੋਂ ਚਲੇ ਜਾਣਾ, ਕਿਉਂਕਿ ਮਾਵਾਂ ਰੱਬ ਦਾ ਰੂਪ ਹੁੰਦੀਆਂ ਨੇ ਜੀ। ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਚਲੇ ਜਾਓ, ਮਾਤਾ ਜੀ ਦੇ ਦਿੱਤੇ ਸੰਸਕਾਰ, ਉਹਨਾਂ ਦਾ ਪਿਆਰ, ਉਹਨਾਂ ਦੀ ਫਿਕਰ ਹਮੇਸ਼ਾ ਤੁਹਾਡੇ ਨਾਲ ਰਹੂਗੀ ਜੀ। ਅੱਜ ਕਿਵੇਂ ਯਾਦ ਕਰ ਰਹੇ ਹੋ ਮਾਤਾ ਜੀ ਨੂੰ ਜੀ?
ਅਸੀਂ ਤਾਂ ਵੈਸੇ ਬਾਹਰ ਰਹਿੰਦੇ ਜੀ, ਇੱਥੇ ਰਹਿੰਦੇ ਨੇ ਮਾਤਾ ਜੀ ਕੋਲੇ, ਅਸੀਂ ਯੂ ਐਸ ਰਹਿੰਦੇ ਹਾਂ।
ਜੀ
ਤਾਂ ਸਾਨੂੰ ਤਾਂ ਇਹੀ ਜਿਹੜੀਆਂ ਪੁਰਾਣੀਆਂ ਜਦੋਂ ਆਈ ਸੀ ਯੂ ਸੀਗੇ ਪਿਛਲੇ ਚਾਰ ਪੰਜ ਦਿਨ ਨਾ ਡੈਥ ਹੋਣ ਤੋਂ ਪਹਿਲਾਂ, ਅਤੇ ਲਾਸਟ ਦਿਨ ਅਸੀਂ ਨਾਲ ਹੀ ਸੀ ਉਹਨਾਂ ਦੇ ਜਦੋਂ ਲਾਸਟ ਸਾਹ ਨਿਕਲੇ, ਤਾਂ ਸਾਡੇ ਤਾਂ ਦਿਮਾਗ 'ਚ ਉਹੀ ਜਿਹੜੇ ਬਚਪਨ ਦੀ ਜਿਹੜੀਆਂ ਯਾਦਾਂ ਨੇ ਵੀ ਕਿੱਦਾਂ ਉਹਨਾਂ ਨੇ ਸਾਡੀ ਕੇਅਰ ਕੀਤੀ, ਕਿੱਦਾਂ ਜ਼ਿੰਦਗੀ 'ਚ ਕੰਪਰੋਮਾਈਜ਼ ਕਰਕੇ ਸਾਨੂੰ ਬੜਾ ਕੀਤਾ।
ਜੀ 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 ਜੀ
ਛੋਟੇ ਜਿਹੇ ਘਰ 'ਚ ਅਸੀਂ ਰਹਿੰਦੇ ਹੁੰਦੇ ਸੀਗੇ, ਮਤਲਬ ਗਰੀਬ ਪਰਿਵਾਰ ਦੀ ਤਰ੍ਹਾਂ ਨਾ, ਤਾਂ ਉਹ ਸਾਰੀਆਂ ਜਿਹੜੀਆਂ ਬਚਪਨ ਦੀਆਂ ਯਾਦਾਂ ਸੀਗੀਆਂ ਉਹ ਕਾਫੀ ਇੱਕਦਮ ਯਾਦ ਆਉਂਦੀਆਂ ਨੇ ਜੀ।
ਜੀ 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 ਸਰ, ਆਖਰ ਦੇ ਵਿੱਚ ਜਦੋਂ ਆਖਰੀ ਸਮਾਂ ਹੁੰਦਾ ਆ, ਮਾਵਾਂ ਦਾ ਫਿਰ ਵੀ ਧਿਆਨ ਬੱਚਿਆਂ ਦੇ ਵਿੱਚ ਹੁੰਦਾ ਹੈ।
ਹਾਂਜੀ। ਹਾਂਜੀ।
ਅਕਸਰ ਫਿਕਰ ਕਰਦੀਆਂ ਨੇ ਫਿਰ ਵੀ ਮਾਵਾਂ ਕਿ ਮੇਰੇ ਬੱਚਿਆਂ ਦਾ ਕੀ ਬਣੂਗਾ, ਜਾਂ ਬਹੁਤ ਸਾਰਾ ਪਿਆਰ ਬੱਚਿਆਂ ਉੱਤੇ ਲੁਟਾਉਂਦੀਆਂ ਨੇ, ਹਨਾ। ਆਖਰ ਦੇ ਵਿੱਚ ਤੁਹਾਡੇ ਨਾਲ ਕੀ ਗੱਲਬਾਤ ਹੋਈ ਸੀ ਮਾਤਾ ਜੀ ਦੀ?
ਸਰ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ, ਇਹ ਯੂ ਐਸ ਏ 'ਚ ਰਹਿੰਦੇ ਨੇ ਤੇ ਰੱਬ ਦੀ ਕਿਰਪਾ ਨਾਲ ਇਹ ਮੈਨੂੰ ਸੁਭਾਗਿਆ ਮਿਲਿਆ ਆਪਣੀ ਮਾਂ ਨਾਲ ਰਹਿਣ ਦਾ।
ਜੀ ਜੀ ਜੀ।
ਤੇ ਪਿਛਲੇ ਕੁਝ ਦੋ ਤਿੰਨ ਸਾਲਾਂ ਤੋਂ ਉਹਨਾਂ ਦੀ ਤਬੀਅਤ ਥੋੜ੍ਹੀ ਸੀ ਖਰਾਬ ਚੱਲ ਰਹੀ ਸੀ, ਉਹਨਾਂ ਨੂੰ ਸਾਹ ਦੀ ਪ੍ਰੋਬਲਮ ਸੀ।
ਜੀ ਜੀ।
ਤੇ ਬਹੁਤ ਅੱਛਾ ਸਮਾਂ ਕਈ ਸਾਲਾਂ ਤੋਂ ਇਕੱਠੇ ਬਿਤਾਇਆ।
ਜੀ।
ਇੱਕ ਇੱਕ ਦਿਨ ਦੀ ਯਾਦ, ਮਤਲਬ ਇੱਕ ਇੱਕ ਦਿਨ ਦੀ ਜਿਹੜੀ ਸਮ੍ਰਿਤੀ ਹੈ ਉਹ ਅਮੁੱਲੇ ਹੈ ਤੇ ਨਾ ਭੁੱਲਣ ਵਾਲੀ ਹੈ।
ਜੀ।
ਕਿਉਂਕਿ ਉਹਨਾਂ ਦਾ ਵੀ ਬਹੁਤ ਜ਼ਿਆਦਾ ਇੱਕ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਵੀ ਬੱਚਿਆਂ ਨਾਲ ਰੁਝਾਨ ਹੁੰਦਾ, ਉਹਨਾਂ ਦਾ ਵੀ ਨਾਲ ਰਹਿਣ ਕਰਕੇ ਬਹੁਤ ਮੋਹ ਪਿਆਰ ਸੀ, ਬਹੁਤ ਜ਼ਿਆਦਾ ਸਿੱਖਿਅਕ ਗੱਲਾਂ ਕਰਦੇ ਸੀ, ਪਿਆਰ ਕਰਦੇ ਸੀ, ਡਾਂਟਦੇ ਸੀ।
ਜੀ। ਜੀ।
ਉਸ ਚੀਜ਼ ਨੂੰ ਅਸੀਂ ਬਹੁਤ ਜ਼ਿਆਦਾ ਅੱਛਾ ਲੱਗਦਾ ਸੀ ਸਾਨੂੰ, ਉਸ ਚੀਜ਼ ਨੂੰ ਇੰਜੋਏ ਕਰਦੇ ਸੀ ਕਿ ਜਿਸ ਤਰ੍ਹਾਂ ਮਾਂ ਹੈ ਨਾ ਸਰ, ਮਾਂ ਇੱਕ ਰੱਬ ਹੀ ਹੁੰਦੀ ਹੈ।
ਜੀ।
ਮੈਂ ਉਹਨਾਂ ਨਾਲ ਇੰਨਾ ਸਮਾਂ ਬਿਤਾਉਣ ਤੋਂ ਬਾਅਦ ਇੱਕ ਬੁੱਕ ਲਿਖਣ ਦਾ ਪਲਾਨ ਕਰ ਰਿਹਾ ਮੇਰੀ ਮਾਂ ਮੇਰਾ ਭਗਵਾਨ, ਮੇਰੀ ਮਾਂ ਮੇਰਾ ਸੰਸਾਰ।
ਜੀ। ਜੀ।
ਤੇ ਉਹਦੇ ਕਾਫੀ ਕੰਟੈਂਟ ਮੇਰੇ ਕੋਲ ਇਕੱਠਾ ਹੋ ਗਿਆ ਤੇ ਕਾਫੀ ਹੋਰ ਹੁਣ ਸਾਰੇ ਇਸ ਘੜੀ ਦੇ ਅੰਦਰ ਜਿੰਨਾ ਵੀ ਰਿਸਰਚ ਵਰਕ ਕਰਕੇ, ਜਿੰਨਾ ਵੀ ਘਰੇਲੂ ਐਕਸਪੀਰੀਅੰਸ, ਵਿਅਕਤੀਗਤ ਐਕਸਪੀਰੀਅੰਸ ਦੇ ਆਧਾਰ ਤੇ ਮੇਰਾ ਇਹ ਮਨ ਹੈ ਕਿ ਇਹ ਬੁੱਕ ਲਿਖੀ ਜਾਵੇ ਤੇ ਲੋਕਾਂ ਨੂੰ ਇੱਕ ਮੈਸੇਜ ਜਾਣਾ ਚਾਹੀਦਾ ਹੈਗਾ ਹਰ ਉਸ ਬੱਚੇ ਨੂੰ।
ਜੀ। ਜੀ।
ਅੱਜ ਕੱਲ੍ਹ ਪਿਛਲੇ ਕੁਝ ਸਾਲਾਂ ਤੋਂ ਬਹੁਤ ਅਨਫੋਰਚੂਨੇਟ ਗੱਲ ਹੈ ਕਿ ਅੱਜ ਕੱਲ੍ਹ ਦੇ ਬੱਚੇ ਆਪਣੇ ਮਾਂ-ਬਾਪ ਦਾ ਧਿਆਨ ਨਹੀਂ ਰੱਖਦੇ।
ਜੀ।
ਬਹੁਤ ਦੁੱਖ ਦੀ ਗੱਲ ਹੈ ਕਿ ਮਾਵਾਂ ਰੁੱਲ ਰਹੀਆਂ ਨੇ, ਪੇਰੈਂਟਸ ਰੁੱਲ ਰਹੇ ਨੇ।
ਜੀ।
ਚੰਡੀਗੜ੍ਹ 'ਚ ਤੁਸੀਂ ਦੇਖ ਲੈਣਾ, ਕਿੰਨੇ ਹੀ ਘਰਾਂ 'ਚ ਜਾ ਕੇ ਦੇਖੋਗੇ, ਮਾਂ-ਬਾਪ ਚਾਹੇ ਉਹ ਜਿੰਨੇ ਮਰਜ਼ੀ ਸਮਰਿੱਧ ਨੇ, ਜਿੰਨੇ ਮਰਜ਼ੀ ਵੱਡੇ ਮਕਾਨਾਂ 'ਚ ਰਹਿੰਦੇ ਨੇ, ਪਰ ਉਹਨਾਂ ਨੂੰ ਕੋਈ ਦਵਾਈ ਦੇਣ ਵਾਲਾ ਨਹੀਂ ਹੈ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ, ਉਹਨਾਂ ਨੂੰ ਉਂਗਲੀ ਫੜ ਕੇ ਨਾਲ ਚੱਲਣ ਵਾਲਾ ਕੋਈ ਨਹੀਂ ਹੈ।
ਜੀ।
ਤੋ ਮੇਰਾ ਜੋ ਇਸ ਗੱਲ ਤੇ ਤਾਂ ਆਪਾਂ ਬਾਅਦ 'ਚ ਆਉਂਦੇ ਹਾਂ ਕਿ ਬਾਡੀ ਡੋਨੇਸ਼ਨ ਦੇ ਉੱਪਰ ਮੇਰਾ ਇੱਕ ਮੈਸੇਜ ਜ਼ਰੂਰ ਜਾਣਾ ਚਾਹੀਦਾ ਹੈ ਕਿ ਆਪਣੇ ਰੱਬ ਨੂੰ ਨਾ ਰੁਸਾਓ।
ਜੀ।
ਆਪਣੇ ਰੱਬ ਦੀ ਘਰੇ ਬੈਠੇ ਰੱਬ ਦੀ ਕਰੋ, ਮੰਦਰ ਗੁਰਦੁਆਰੇ ਜਾਓ ਨਾ ਜਾਓ ਬਹੁਤ ਫਰਕ ਨਹੀਂ ਪੈਂਦਾ ਇਸ ਗੱਲ ਨਾਲ, ਬਟ ਆਪਣੇ ਘਰੇ ਮਾਂ ਬਾਪ ਦੀ ਜਿੰਨੀ ਸੇਵਾ ਹੋ ਸਕਦੀ ਹੈ ਸੇਵਾ ਕਰੋ, ਉਹਨਾਂ ਨੂੰ ਪਿਆਰ ਕਰੋ, ਉਹਨਾਂ ਦਾ ਆਦਰ ਕਰੋ, ਸਤਿਕਾਰ ਕਰੋ, ਉਹਨਾਂ ਦੀ ਛੋਟੀ ਛੋਟੀ ਗੱਲ ਨੂੰ ਪੂਰਾ ਕਰੋ, ਉਹਨਾਂ ਦੀ ਕਿਸੇ ਵੀ ਇੱਛਾ ਨੂੰ ਨਜ਼ਰਅੰਦਾਜ਼ ਨਾ ਕਰੋ।
ਜੀ। ਜੀ।
ਬਹੁਤ ਬਰੀਕੀ ਨਾਲ ਆਪਣੇ ਪੇਰੈਂਟਸ ਨੂੰ ਸਮਝੋ, ਉਹਨਾਂ ਦੀਆਂ ਜ਼ਰੂਰਤਾਂ ਨੂੰ ਸਮਝੋ, ਉਹਨਾਂ ਦੇ ਤੁਹਾਡੇ ਪ੍ਰਤੀ ਪਿਆਰ ਨੂੰ ਸਮਝੋ, ਤੁਹਾਡੇ ਪ੍ਰਤੀ ਭਾਵਨਾਵਾਂ ਨੂੰ ਸਮਝੋ ਔਰ ਉਹਨਾਂ ਦੀਆਂ ਭਾਵਨਾ ਦੀ ਕਦਰ ਕਰੋ।
ਜੀ।
ਇਹ ਅੱਜ ਕੱਲ੍ਹ ਮੈਂ ਟੀਵੀ ਤੇ ਇੱਕ ਪ੍ਰੋਗਰਾਮ ਦੇਖਿਆ ਸੀਗਾ, ਇੱਕ ਰਵੀ ਕਾਲੜਾ ਜੀ ਸੀ, ਸ਼ਾਇਦ ਤੁਸੀਂ ਜਾਣਦੇ ਹੋ।
ਜੀ।
ਉਹਨਾਂ ਨੇ ਇੱਕ ਐਨ ਜੀ ਓ ਚਲਾਈ ਸੀ, ਉਹਨਾਂ ਦਾ ਅਨਫੋਰਚੂਨੇਟਲੀ ਕਰੋਨਾ ਦੇ ਦੌਰਾਨ ਖੁਦ ਦਾ ਦੇਹਾਂਤ ਹੋ ਗਿਆ। ਉਹਨਾਂ ਨੇ ਕਿੰਨੀਆਂ ਹੀ ਡੈੱਡ ਬਾਡੀਜ਼ ਨੂੰ ਅੰਤਿਮ ਸੰਸਕਾਰ ਕੀਤਾ, ਲੋਕਾਂ ਦੇ ਘਰੇ ਜਾਂਦੇ ਸੀ।
ਜੀ।
ਉਹਨਾਂ ਨੇ ਸ਼ੇਅਰ ਕੀਤਾ ਕਿ ਲੋਕਾਂ ਨੇ ਆਪਣੇ ਪੇਰੈਂਟਸ ਨੂੰ ਬਾਥਰੂਮਾਂ 'ਚ ਬੰਦ ਕਰ ਰੱਖਿਆ, ਕਿਚਨਾਂ 'ਚ ਬੰਦ ਕਰ ਰੱਖਿਆ ਜਾਂ ਕਮਰਿਆਂ 'ਚ ਬੰਦ ਕਰ ਰੱਖਿਆ, ਕੈਦੀਆਂ ਵਾਂਗੂ ਅੰਦਰ ਰੋਟੀ ਸਿੱਟ ਦਿੰਦੇ ਨੇ। ਤੇ ਮੈਂ ਚਾਰ ਦਿਨ ਰੋਂਦਾ ਰਿਹਾ ਸਰ ਉਸ ਪੂਰੀ ਕਹਾਣੀ ਨੂੰ ਸੁਣ ਕੇ, ਬਹੁਤ ਹੀ ਦਰਦਨਾਕ ਸੀਗਾ।
ਜੀ।
ਤੇ ਜਿੱਥੇ ਤੱਕ ਜਿਹੜਾ ਦੇਹ ਦਾਨ ਦੀ ਗੱਲ ਹੈ, ਇਹ ਬੋਲਡ ਸਟੈਪ ਕਾਫੀ ਸਾਲ ਪਹਿਲਾਂ ਬਿਨਾਂ ਕਿਸੇ ਦੀ ਮੋਟੀਵੇਸ਼ਨ ਤੇ ਬਿਨਾਂ ਕਿਸੇ ਤੋਂ ਪ੍ਰੇਰਿਤ ਹੋਏ ਸਾਡੇ ਬਿਲਵਡ ਰਿਸਪੈਕਟਡ ਮਦਰ ਨੇ ਇਹ ਪਹਿਲਾਂ ਹੀ ਇਹ ਡਿਸੀਜਨ ਲੈ ਲਿਆ ਸੀ।
ਜੀ।
ਖੁਦ ਇਕੱਲੇ ਪੀਜੀਆਈ ਜਾ ਕੇ ਉਹਨਾਂ ਨੇ ਆਪਣੇ ਸਰੀਰ ਨੂੰ ਦਾਨ ਕਰਨ ਦਾ ਸਰਟੀਫਿਕੇਟ ਬਣਾ ਲਿਆ ਸੀਗਾ।
ਜੀ।
ਤੇ ਬਹੁਤ ਕਲੀਅਰ ਸੀਗੇ ਉਹ ਹਰ ਅੰਧ ਵਿਸ਼ਵਾਸ ਨੂੰ ਨਾ ਕਰਨ 'ਚ,
ਜੀ।
ਕਿ ਸਾਨੂੰ ਵੀ ਬਹੁਤ ਕਲੀਅਰ ਇੰਸਟਰਕਸ਼ਨ ਸੀਗੀਆਂ ਵੀ ਸਾਡੇ ਤੋਂ ਕੋਈ ਕੁਤਾਹੀ ਨਾ ਹੋ ਜੇ। ਇਸ ਚੱਕਰ 'ਚ ਉਹਨਾਂ ਨੇ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਕੇ ਦੱਸਤਾ ਸੀ ਕਿ ਮੇਰੀ ਬਾਡੀ ਡੋਨੇਟ ਹੀ ਕੀਤੀ ਜਾਣੀ ਚਾਹੀਦੀ ਹੈ ਤੇ ਕੋਈ ਅੰਤਿਮ ਸੰਸਕਾਰ ਨਹੀਂ ਹੋਏਗਾ, ਕੋਈ ਗਰੁੜ ਪੁਰਾਣ ਦਾ ਪਾਠ ਨਹੀਂ ਹੋਏਗਾ, ਕੋਈ ਭੋਗ ਨਹੀਂ ਹੋਏਗਾ, ਕੋਈ ਪਬਲਿਕ ਗੈਦਰਿੰਗ ਨਹੀਂ ਹੋਏਗੀ।
ਅੱਛਾ ਜੀ। ਅੱਛਾ ਸਰ, ਸੌਰੀ ਮੈਂ ਵਿੱਚ ਬੋਲ ਰਿਹਾ।
ਪਲੀਜ਼।
ਜਦੋਂ ਇਸ ਨੂੰ, ਕਿਉਂਕਿ ਤੁਸੀਂ ਕਿਹਾ ਕਿ ਮਾਤਾ ਜੀ ਨੇ ਪਹਿਲਾਂ ਹੀ ਸਰਟੀਫਿਕੇਟ ਇਸ ਦਾ ਬਣਵਾ ਲਿਆ ਸੀ, ਦਾਨ ਕਰ ਦਿੱਤਾ ਸੀ ਸਰੀਰ, ਪਰ ਜਦੋਂ ਇਸ ਨੂੰ ਐਗਜ਼ੀਕਿਊਟ ਕਰਨਾ ਤਾਂ ਬਹੁਤ ਮੁਸ਼ਕਲ ਹੁੰਦਾ ਹੋਵੇਗਾ, ਕਿਉਂਕਿ ਸਾਇੰਟੀਫਿਕ ਕਹਿ ਲਓ, ਧਾਰਮਿਕ ਭਾਵਨਾਵਾਂ ਕਹਿ ਲਓ, ਕਿ ਉਹ ਕਿਤੇ ਨਾ ਕਿਤੇ ਅੜਿੱਕਾ ਵਿੱਚ ਬਣਦੀਆਂ ਨੇ।
ਜੀ ਜੀ
ਰਿਸ਼ਤੇਦਾਰ ਹੁੰਦੇ ਨੇ, ਸਾਰੇ ਆਉਂਦੇ ਨੇ, ਕਿਉਂਕਿ ਹਰੇਕ ਕੋਈ ਸਲਾਹ ਦਿੰਦਾ ਕਿ ਨਹੀਂ ਐਵੇਂ ਨਹੀਂ ਕਰਨਾ ਚਾਹੀਦਾ, ਜਾਂ ਕੋਈ ਤੁਹਾਡੇ ਨਾਲ ਸਟੈਂਡ ਵੀ ਕਰਦਾ ਹੋਊਗਾ, ਤਾਂ ਉਹ ਕਿਵੇਂ ਮਤਲਬ ਸਮਾਂ ਉਸ ਸਮੇਂ ਨੂੰ ਕਿਵੇਂ ਮੈਨੇਜ ਕੀਤਾ ਗਿਆ?
ਜੀ ਜੀ। ਇਹ ਦੇਖੋ ਜੀ, ਪਹਿਲੀ ਗੱਲ ਤਾਂ ਉਹਨਾਂ ਦੀ ਇੱਛਾ ਸਰਵ ਪ੍ਰਥਮ ਪ੍ਰਾਇੋਰਟੀ ਤੇ ਰੱਖੀ ਗਈ ਸੀਗੀ ਕਿ ਜੋ ਉਹਨਾਂ ਨੇ ਕਿਹਾ ਉੱਦਾਂ ਹੀ ਐਗਜ਼ੀਕਿਊਟ ਹੋਏਗਾ।
ਜੀ।
ਬਹੁਤ ਮੁਸ਼ਕਿਲ ਸੀ, ਕੁਝ ਰਿਸ਼ਤੇਦਾਰਾਂ ਨੇ ਕਿਹਾ ਵੀ ਸਾਨੂੰ ਕਿ ਇੱਦਾਂ ਕਿਵੇਂ ਕਰੋਗੇ, ਇੱਦਾਂ ਇਹ ਨਹੀਂ ਹੋਏਗਾ, ਇੱਦਾਂ ਉਹ ਹੀ ਨਹੀਂ ਹੋਏਗਾ।
ਜੀ।
ਬਟ ਸਾਡਾ ਜਿਹੜਾ ਡਿਸੀਜਨ ਸੀਗਾ, ਤੇ ਫੋਰਚੂਨੇਟਲੀ ਇਹ ਵੀ ਡੈਥ ਤੋਂ ਤਿੰਨ ਚਾਰ ਪੰਜ ਦਿਨ ਪਹਿਲਾਂ ਆ ਗਏ ਸੀ ਇੰਡੀਆ, ਤੇ ਬਹੁਤ ਫਰਮ ਲੈਵਲ ਤੇ ਡਿਸੀਜਨ ਲਿਆ ਗਿਆ ਸੀਗਾ ਕਿ ਜੋ ਉਹਨਾਂ ਨੇ ਕਿਹਾ ਉੱਦਾਂ ਹੀ ਹੋਏਗਾ।
ਹੂੰ।
ਅਸੀਂ ਉਹਨਾਂ ਦੇ ਕਥਨ ਤੋਂ, ਉਹਨਾਂ ਦੀ ਇੱਛਾ ਤੋਂ ਇੱਕ ਸੈਂਟੀਮੀਟਰ ਵੀ ਬਾਹਰ ਨਹੀਂ ਜਾਵਾਂਗੇ।
ਜੀ।
ਬਹੁਤ ਮੁਸ਼ਕਿਲ ਸੀ। ਅਸੀਂ ਹਜ਼ਾਰਾਂ ਲੋਕਾਂ ਦੇ ਆਉਂਦੇ ਜਾਂਦੇ ਹਾਂ, ਦੇਖਦੇ ਹਾਂ, ਲੋਕਾਂ ਦੇ ਅੰਤਿਮ ਸੰਸਕਾਰ ਹੁੰਦੇ ਨੇ, ਫੁੱਲ ਚੁਗੇ ਜਾਂਦੇ ਨੇ, ਫੁੱਲ ਪ੍ਰਵਾਹਿਤ ਕੀਤੇ ਜਾਂਦੇ ਨੇ, ਉਸ ਤੋਂ ਬਾਅਦ ਪਾਠ ਰੱਖਿਆ ਜਾਂਦਾ, ਫਿਰ ਭੋਗ ਪੈਂਦਾ, ਸਾਰੇ ਸਮਾਜ ਦੇ ਲੋਕ, ਆਪਣੇ ਯਾਰ ਮਿੱਤਰ, ਰਿਸ਼ਤੇਦਾਰ ਸਭ ਆਉਂਦੇ ਨੇ, ਆ ਕੇ ਸਾਰੇ ਪਬਲਿਕ ਆਪਣਾ ਫੈਮਿਲੀ ਨੂੰ ਸੰਤਾਵਨਾ ਦਿੰਦੇ ਨੇ, ਕੰਸੋਲ ਕਰਦੇ ਨੇ।
ਜੀ।
ਸਾਨੂੰ ਪਤਾ ਸੀਗਾ ਕਿ ਸਾਡੇ ਲਈ ਇਹ ਆਉਣ ਵਾਲੇ ਸਮੇਂ 'ਚ ਬਹੁਤ ਮੁਸ਼ਕਿਲ ਹੋਣ ਵਾਲਾ ਕੰਮ ਹੈ।
ਜੀ।
ਲੇਕਿਨ ਫਿਰ ਸਾਰੀ ਫੈਮਿਲੀ ਦੀ ਸਲਾਹ ਨਾਲ ਇਹ ਫਿਰ ਡਿਸੀਜਨ, ਇੱਕ ਵਜੇ ਉਹਨਾਂ ਦੀ ਡੈਥ ਹੋਈ ਸੀ, ਲੈ ਲਿਆ ਗਿਆ ਸੀ ਵੀ ਹੁਣ ਤੁਸੀਂ, ਕਿਉਂਕਿ ਸਾਨੂੰ ਪੀਜੀਆਈ ਵਾਲੇ ਨੇ ਕਹਿਤਾ ਸੀ ਸਾਨੂੰ ਦੋ ਘੰਟੇ ਦੇ ਅੰਦਰ ਅੰਦਰ ਬਾਡੀ ਦੇਣੀ ਹੈ, ਤਾਂ ਜੋ ਉਹਨਾਂ ਦੇ ਆਰਗਨਸ ਆ ਉਹਨਾਂ ਨੂੰ ਹਾਰਵੈਸਟ ਕੀਤਾ ਜਾ ਸਕੇ, ਉਹਨਾਂ ਨੂੰ ਯੂਜ਼ ਕੀਤਾ ਜਾ ਸਕੇ, ਪਲੱਸ ਉਹਨਾਂ ਦੀ ਬਾਡੀ ਨੂੰ ਜਿੰਨੇ ਵੀ ਰਿਸਰਚ ਸਟੂਡੈਂਟਸ ਹੈ ਉਹਨਾਂ ਨੂੰ ਉਹਦੇ ਬਾਡੀ ਦੇ ਉੱਪਰ ਰਿਸਰਚ, ਬਾਡੀ ਦੇ ਅੰਦਰ ਹੋਏ ਡਿਜ਼ੀਜ਼, ਰੋਗ ਜੋ ਵੀ ਹੈ, ਉਹਨਾਂ ਦੇ ਉੱਪਰ ਰਿਸਰਚ ਕਰ ਕੀਤੀ ਜਾਵੇ, ਤਾਂ ਕਿ ਉਸ ਰਿਸਰਚ ਦੇ ਹਿਸਾਬ ਨਾਲ ਉਹਦੇ ਅਕੋਰਡਿੰਗਲੀ ਮੈਡੀਸਨਸ ਇਨਵੈਂਟ ਕੀਤੀਆਂ ਜਾ ਸਕਣ, ਤਾਂ ਕਿ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦਾ ਕੋਈ ਵੀ ਰੋਗ ਨਾਲ ਬੰਦਾ ਨਾ ਮਰੇ।
ਜੀ। ਜੀ। ਜੀ।
ਪੈਲੀਏਟਿਵ ਕੇਅਰ ਕਹਿੰਦੇ ਆਪਾਂ ਨੂੰ।
ਜੀ।
ਪੈਲੀਏਟਿਵ ਕੇਅਰ ਦੇ ਅੰਦਰ ਕਿ ਉਸ ਚੀਜ਼ ਨੂੰ ਹੋਰ ਕੰਫਰਟੇਬਲੀ ਪ੍ਰੋਲੋਂਗ ਕੀਤਾ ਜਾਵੇ, ਨਾ ਕਿ ਪੇਸ਼ੈਂਟ ਕੋਈ ਦੁੱਖ ਦਰਦ ਦੇ ਨਾਲ ਇੱਕ ਮੌਤ ਸਹੇ। ਬਹੁਤ ਹੀ ਸਾਡੇ ਮਾਤਾ ਜੀ ਬਹੁਤ ਸੰਤ ਸੁਭਾਅ ਦੇ ਸੀਗੇ, ਪੂਜਾ ਪਾਠ ਵਾਲੇ ਸੀਗੇ, ਸਿਮਰਨ ਕਰਦੇ ਸੀ, ਨਾਮ ਸਿਮਰਨ ਕਰਦੇ ਸੀਗੇ ਔਰ ਹਮੇਸ਼ਾ ਕਾਈਂਡਨੈਸ ਸੀ ਉਹਨਾਂ ਦੇ ਅੰਦਰ, ਲੋਕਾਂ ਦਾ ਹਮੇਸ਼ਾ ਭਲਾ ਕਰਦੇ ਸੀਗੇ, ਲੋਕਾਂ ਦੇ ਦੁੱਖ ਦਰਦ ਸਾਥ ਦਿੰਦੇ ਸੀਗੇ।
ਜੀ। ਜੀ।
ਮਤਲਬ ਮੇਰੇ ਕੋਲ ਇਹ ਸ਼ਬਦ ਨਹੀਂ ਹੈ, ਮੇਰੇ ਕੋਲ ਜੇ ਕਹਿਣ ਤੇ ਆਵਾਂਗੇ ਤਾਂ ਇਹ ਖਤਮ ਨਹੀਂ ਹੋਣਗੇ।
ਜੀ ਜੀ ਬਿਲਕੁਲ।
ਮਤਲਬ ਨਟਸ਼ੈਲ ਹੈ ਜੀ, ਉਹ ਪਰਮਾਤਮਾ ਦਾ ਹੀ ਰੂਪ ਸੀਗੇ। ਬਸ ਮੈਂ ਇਸ ਤੋਂ ਜ਼ਿਆਦਾ ਕੁਝ ਹੋਰ ਨਹੀਂ ਕਹਿ ਪਾਵਾਂਗਾ।
ਜਦੋਂ ਬੋਡੀ ਡੋਨੇਟ ਕਰਨੀ ਸੀ, ਉਸ ਤੋਂ ਪਹਿਲਾਂ ਮਾਤਾ ਜੀ ਨੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੋਣੀ ਹੈ ਕਿ ਮੈਂ ਬੋਡੀ ਡੋਨੇਟ।
ਨਹੀਂ ਜੀ, ਉਹ ਤਿੰਨ ਦਿਨ ਤੋਂ ਬੇਹੋਸ਼ ਸੀਗੇ।
ਅੱਛਾ ਜੀ। ਨਹੀਂ ਸੌਰੀ, ਜਦੋਂ ਸਰਟੀਫਿਕੇਟ
ਡੋਨੇਟ ਕਰਨ ਦੀ, ਹਾਂ, ਡੋਨੇਟ ਕਰਨ ਦੀ ਗੱਲ ਤਾਂ ਕਈ ਵਾਰੀ ਸਾਰੇ ਰੋਜ਼ ਹੀ ਰੂਟੀਨ ਬੇਸ ਤੇ ਕਰਦੇ ਸੀਗੇ।
ਕੀ ਅਸਲ 'ਚ ਮਾਤਾ ਜੀ ਕੀ ਸੋਚਦੇ ਸੀ ਮਾਤਾ ਜੀ ਇਸ ਬੋਡੀ ਡੋਨੇਟ ਕਰਨ ਲੱਗੇ? ਕਿਉਂਕਿ ਬਹੁਤ ਸਾਰੀਆਂ ਧਾਰਮਿਕ ਭਾਵਨਾਵਾਂ ਹੁੰਦੀਆਂ ਨੇ, ਧਰਮ ਦੇ ਨਾਲ ਅਸੀਂ ਬਚਪਨ ਤੋਂ ਹੀ ਸ਼ੁਰੂ ਤੋਂ ਜੁੜੇ ਹੁੰਦੇ ਨੇ, ਸਾਡੇ ਪਰਿਵਾਰ, ਸਾਡੇ ਪੁਰਖੇ ਜੁੜੇ ਹੋਏ ਨੇ। ਤੇ ਮਾਤਾ ਜੀ ਕੀ ਸੋਚਦੇ ਸੀਗੇ ਵੀ ਕਿਉਂ ਕਰਨਾ ਚਾਹੁੰਦੇ ਸੀ, ਜਾਂ ਉਹਨਾਂ ਦੇ ਦਿਲ ਦਿਮਾਗ ਦੇ ਵਿੱਚ ਕੀ ਸੀ ਕੋਈ ਇਸ ਤਰ੍ਹਾਂ ਦਾ? ਇਹ ਕਈ ਵਾਰ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਲਾਈਫ ਦੇ ਵਿੱਚ ਵਾਪਰ ਜਾਂਦਾ ਹੈ।
ਉਹ ਇਸ ਤਰ੍ਹਾਂ ਸੀ ਜੀ, ਨੂੰ ਅਨਫੋਰਚੂਨੇਟ ਕਹੋ, ਫੋਰਚੂਨੇਟ ਕਹੋ,
ਜੀ।
ਉਹਨਾਂ ਦਾ ਕਿਸੇ ਵੀ ਪੰਡਤ ਪ੍ਰੋਹਤਾਂ ਦਾ ਕੋਈ ਵੀ ਕਾਰਜ ਜੋ ਵੀ ਹੁੰਦਾ ਸੀ, ਉਹ ਉਹਨਾਂ ਨੂੰ ਪਖੰਡ ਲੱਗਦਾ ਸੀ।
ਤੇ ਉਹ ਬਹੁਤ ਜ਼ਿਆਦਾ ਕੰਫਰਟੇਬਲ ਨਹੀਂ ਹੁੰਦੇ ਸੀ ਪੰਡਤ ਪਾਂਡਿਆਂ ਤੋਂ, ਪੁਰੋਹਿਤਾਂ ਤੋਂ।
ਜੀ ਜੀ
ਤੇ ਇਸ ਕਰਕੇ ਉਸ ਚੀਜ਼ ਨੂੰ ਅਵੋਇਡ ਕਰਨ ਲਈ ਕਿ ਇਹ ਚੀਜ਼ ਨਾ ਕੀਤੀ ਜਾਵੇ, ਪਲੱਸ ਇੱਕ ਮਾਨਵਤਾ ਲਈ ਇੱਕ ਸੰਦੇਸ਼ ਵੀ ਛੱਡ ਕੇ ਜਾਣਾ ਚਾਹੁੰਦੇ ਸੀਗੇ ਕਿ ਲੋਕੀ ਇਨਕਰੇਜ ਹੋਣ, ਮੋਟੀਵੇਟ ਹੋਣ ਇਸ ਚੀਜ਼ ਨੂੰ ਕਰਨ ਲਈ।
ਜੀ
ਪਲੱਸ ਇੱਕ ਉਹਨਾਂ ਦੀ ਓਵਰਆਲ ਅਗਰ ਕਹੀਏ ਇੱਕ ਪਰਸਨਲ ਸੈਟਿਸਫੈਕਸ਼ਨ ਸੀਗੀ ਕਿ ਅਗਰ ਮੈਂ ਇਹ ਕਰੂੰਗੀ ਤਾਂ ਮੇਰੀ ਆਤਮਾ ਨੂੰ ਸ਼ਾਂਤੀ ਮਿਲੇਗੀ।
ਜੀ ਜੀ
ਉਹਨਾਂ ਨੂੰ ਇਸ ਗੱਲ ਦਾ ਵਹਿਮ ਨਹੀਂ ਸੀਗਾ ਕਿ ਅਗਰ ਮੈਂ ਨਹੀਂ ਕੀਤਾ ਤਾਂ ਮੇਰੀ ਪਤਾ ਨਹੀਂ ਗਤੀ ਹੋਏਗੀ ਨਹੀਂ ਹੋਏਗੀ, ਮੇਰੇ ਪਾਠ ਨਹੀਂ ਹੋਣਗੇ, ਮੇਰੇ ਕਪਾਲ ਕਿਰਿਆ ਨਹੀਂ ਹੋਏਗੀ ਸ਼ਮਸ਼ਾਨ ਘਾਟ ਦੇ ਅੰਦਰ।
ਜੀ
ਉਹ ਸਾਰੇ ਉਹਨਾਂ ਵਹਿਮਾਂ ਤੋਂ ਬਹੁਤ ਉੱਪਰ ਉੱਠੇ ਹੋਏ ਸੀਗੇ। ਬੈਠੇ ਆਪਣਾ ਭਜਨ ਲਿਖਦੇ ਰਹਿੰਦੇ ਸੀ ਡਾਇਰੀ 'ਚ, ਰਾਮ ਨਾਮ ਲਿਖਦੇ ਰਹਿੰਦੇ ਸੀ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਸੀਗੇ ਸਾਰੀ ਉਮਰ।
ਜੀ ਜੀ।
ਜਿੱਦਾਂ ਤੁਹਾਨੂੰ ਦੱਸਿਆ, ਗੁਰਦੁਆਰਾ ਸਾਹਿਬ ਹੀ ਗਏ ਨੇ, ਇੱਥੇ ਅੱਠ ਸੈਕਟਰ ਨਾਲ ਹੀ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਜਾਂਦੇ ਸੀ।
ਗੁਰਦੁਆਰਾ ਸਾਹਿਬ ਜਾਂਦੇ ਸੀ ਮਹਾਰਾਜ।
ਹੋਰ ਦੂਸਰੀ ਗੱਲ ਇਹ ਹੈ, ਜੇ ਸਾਡੇ ਘਰ 'ਚ ਵੀ ਕੋਈ ਕਾਰਜ ਹੁੰਦਾ ਸੀਗਾ ਤੇ ਉਹ ਸ਼੍ਰੀ ਅਖੰਡ ਪਾਠ ਦਾ ਪਾਠ ਕਰਾਇਆ ਜਾਂਦਾ ਸੀਗਾ, ਹੋਰ ਨਹੀਂ ਕਰਾਇਆ ਜਾਂਦਾ ਸੀ।
ਜੀ
ਉਹ ਸ਼ੁਰੂ ਤੋਂ ਸਾਡੇ ਪਿਤਾ ਜੀ ਵੀ, ਸਾਡੇ ਮਾਤਾ ਜੀ ਵੀ ਗੁਰਬਾਣੀ ਨਾਲ ਹੀ ਜੁੜੇ ਹੋਏ ਸੀ, ਸਿੱਖੀ ਨਾਲ ਹੀ ਜੁੜੇ ਹੋਏ ਸੀ। ਚਾਹੇ ਅਸੀਂ ਟਿਪੀਕਲ ਬਨੀਆ ਹਿੰਦੂ ਸੀਗੇ, ਬਟ ਸਾਡਾ ਜਿਹੜਾ ਸਾਰੇ ਪਰਿਵਾਰ ਦਾ ਇੱਕ ਰੁਝਾਨ ਸੀਗਾ ਉਹ ਸਿੱਖੀ ਨਾਲ ਹੀ ਜੁੜਿਆ ਹੋਇਆ ਸੀਗਾ।
ਜੀ ਜੀ
ਸਾਡੇ ਘਰ ਦੇ ਉਹਨਾਂ ਨੂੰ ਇੱਕ ਅੱਛਾ ਧਰਮ ਸਮਝਦੇ ਸੀਗੇ, ਮਾਨਵਤਾ ਦੀ ਸੇਵਾ ਕਰਨ ਵਾਲਾ ਧਰਮ ਸਮਝਦੇ ਸੀਗੇ।
ਜੀ
ਤੇ ਉਹਨਾਂ ਨੂੰ ਇੱਦਾਂ ਲੱਗਦਾ ਸੀਗਾ ਕਿ ਜਿਹੜਾ ਸਿੱਖ ਧਰਮ ਹੈ ਉਹ ਸੱਚੇ ਸੱਚੇ ਮਾਇਨੇ ਸੱਚੇ ਸਿਪਾਹੀ ਨੇ ਔਰ ਸੱਚੇ ਦਿਲ ਨਾਲ ਮਾਨਵਤਾ ਦੀ ਸੇਵਾ ਕਰਦੇ ਨੇ।
ਜੀ
ਉਹ ਅੰਮ੍ਰਿਤਸਰ ਵੀ ਜਾਂਦੇ ਸੀ ਦਰਬਾਰ ਸਾਹਿਬ, ਤੇ ਉਹਨਾਂ ਦਾ ਰੁਝਾਨ ਇਸ ਪਾਸੇ ਹੀ ਜ਼ਿਆਦਾ ਸੀਗਾ।
ਜੀ। ਪਰਿਵਾਰ ਦੇ ਉੱਤੇ ਸਭ ਤੋਂ ਪਹਿਲਾਂ ਬਹੁਤ ਵੱਡਾ ਫਰਕ ਜ਼ਰੂਰ ਪੈਂਦਾ ਹੈਗਾ, ਕਿਉਂਕਿ ਪਰਿਵਾਰ ਨੂੰ ਮੋਟੀਵੇਸ਼ਨ ਮਿਲਦੀ ਹੈ ਤਾਂ, ਪਰ ਔਖਾ ਵੀ ਬਹੁਤ ਹੁੰਦਾ, ਖਾਸ ਕਰਕੇ ਔਰਤਾਂ ਦੇ ਵਾਸਤੇ, ਘਰ ਦੀਆਂ ਔਰਤਾਂ ਦੇ ਵਾਸਤੇ। ਬਹੁਤ ਸਾਰੇ ਰੀਤੀ ਰਿਵਾਜ ਹੁੰਦੇ ਆ ਤੇ ਔਰਤਾਂ ਨੇ ਉਸ ਉਹਨਾਂ ਨੂੰ ਬਣਾਏ ਰੱਖਣਾ ਹੁੰਦਾ ਹੈ ਜੀ। ਕਿਵੇਂ ਦਾ ਸਮਾਂ ਸੀ, ਕਿਵੇਂ ਉਸ ਨੂੰ ਮੈਨੇਜ ਕੀਤਾ?
ਬਹੁਤ ਮੁਸ਼ਕਿਲ ਸੀਗਾ ਉਹ ਸਮਾਂ, ਬਟ ਉਹਨਾਂ ਨੇ ਕਿਉਂਕਿ ਇਹ ਗੱਲ ਮੇਰੇ ਨਾਲ ਪਹਿਲਾਂ ਹੀ ਡਿਸਕਸ ਕਰ ਚੁੱਕੀ ਸੀ ਅਤੇ ਕੀਤੀ ਹੋਈ ਸੀ ਕਿ ਮੈਂ ਆਪਣੀ ਬਾਡੀ ਡੋਨੇਟ ਕੀਤੀ ਹੈ, ਅਤੇ ਮੈਂ ਉਸ ਤੋਂ ਪ੍ਰੇਰਿਤ ਹੋ ਕੇ ਮੈਂ ਆਪਣੀ ਬਾਡੀ ਆਲਰੇਡੀ ਡੋਨੇਟ ਕਰ ਚੁੱਕੀ ਹਾਂ।
ਜੀ।
ਅਤੇ ਮਤਲਬ ਉਹਨਾਂ ਦੇ ਵਾਸਤੇ, ਮਤਲਬ ਮੈਂ ਉਹਨਾਂ ਦੀ daughter in law, being a daughter in law, I am so impressed ਕਿ ਉਹਨਾਂ ਨੇ ਜੋ ਜ਼ਿੰਦਗੀ 'ਚ ਕੀਤਾ, ਜਿਵੇਂ ਭਈਆ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਚੈਰਿਟੀ ਕੀਤੀ, ਬਹੁਤ ਦਾਨ ਪੁੰਨ ਕੀਤਾ, she was like a god. ਉਹ ਹਮੇਸ਼ਾ ਇਹ ਕਹਿੰਦੇ ਸੀ, ਕਹਿੰਦੇ ਜਿਹੜੇ ਜਾਨਵਰ ਹੈ ਉਹਨਾਂ ਦੀ ਜਿਹੜੀ ਸਕਿਨ ਹੈ ਜਾਂ ਕੁਛ, ਉਹ ਕਿਸੇ ਦੇ ਕੰਮ ਆ ਜਾਂਦੀ ਹੈ, ਬਾਡੀ ਆਪਣੀ ਬਾਡੀ ਕਿਸੇ ਦੇ ਕੰਮ ਨਹੀਂ ਆਉਂਦੀ। ਉਹਨਾਂ ਨੂੰ ਇਹ ਫੀਲ ਹੋ ਕੇ ਉਹਨਾਂ ਨੇ ਆਪਣੀ ਬਾਡੀ ਡੋਨੇਟ ਕੀਤੀ ਕਿ ਮੇਰੀ ਬਾਡੀ ਵੀ ਕਿਸੇ ਦੇ ਕੰਮ ਆ ਜਾਏ। ਕਹਿੰਦੇ ਜਾਂ ਤਾਂ ਮੈਂ ਪੀ ਜੀ ਆਈ 'ਚ ਉਹ ਕਰੂੰਗੀ ਜਾਂ ਫਿਰ ਮੇਰੀ ਬਾਡੀ ਨੂੰ ਤੁਸੀਂ ਨਦੀ ਦੇ ਵਿੱਚ ਬਹਾ ਦਿਓ ਤਾਂ ਕਿ ਮੱਛਲੀਆਂ ਖਾ ਲੈਣ ਉਹਨੂੰ।
ਅੱਛਾ, ਇ- ਇੱਥੋਂ ਤੱਕ ਮਾਤਾ ਜੀ ਸੋਚ ਰੱਖਦੇ ਸਨ।
ਮਾਤਾ ਜੀ ਸੋਚਦੇ ਸੋਚਦੇ ਸੀ। ਉਹ ਮੇਰੇ ਕੋਲ ਮਤਲਬ ਮੇਰੇ ਨਾਲ ਰਹੇ ਤਾਂ ਮੇਰੇ ਮਤਲਬ ਹੁਣ ਤਾਂ ਅਸੀਂ ਪੰਦਰਾਂ ਸਾਲ ਤੋਂ ਬ ਉੱਥੇ ਯੂ ਐਸ ਹਾਂ, ਬਟ ਉਸ ਤੋਂ ਪਹਿਲਾਂ ਮੈ ਮੈਨੂੰ ਸਿਰਫ ਮੌਕਾ ਸੱਤ ਅੱਠ ਸਾਲ ਮਿਲਿਆ ਉਹਨਾਂ ਨਾਲ ਰਹਿਣ ਦਾ।
ਜੀ।
ਬਟ ਉਹਨਾਂ ਤੋਂ ਮੈਂ ਇੰਨਾ ਪ੍ਰੇਰਿਤ ਔਰ ਇੰਨਾ ਕਲੋਜ਼ ਸੀਗੀ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਕੇ, ਅਤੇ ਉਹ ਉਹਨਾਂ ਦਾ ਹਮੇਸ਼ਾ ਮਤਲਬ ਉਹ ਕਹਿੰਦੇ ਸੀ ਮੇਰੇ ਤੁਸੀਂ ਮੇਰੇ ਕੰਨਾਂ ਦੀਆਂ ਬਾਲੀਆਂ 'ਤੇ ਛੱਡ ਕੇ ਕੋਈ ਵੀ ਕੰਮ ਹੁੰਦਾ ਸੀ ਲੈ ਜਾਓ, ਕਿਸੇ ਜੇ ਕਿਸੇ ਦੀ ਕਿਸੇ ਵੀ ਤਰ੍ਹਾਂ ਹੈਲਪ ਹੋ ਸਕਦੀ ਸੀ, ਉਹ ਹਮੇਸ਼ਾ ਇਹੀ ਕਹਿੰਦੇ ਸੀ ਕਿ ਉਹਦੀ ਹੈਲਪ ਕੀਤੀ ਜਾਵੇ। ਅਤੇ ਉਹਦੇ ਤੋਂ ਮੈਂ ਬਹੁਤ ਪ੍ਰੇਰਿਤ ਹੋਈ ਹਾਂ ਔਰ ਮੈਂ ਚਾਹੁੰਦੀ ਹਾਂ ਕਿ ਮੈਂ ਉਸ ਨਕਸ਼ੇ ਕਦਮ 'ਤੇ ਚੱਲ ਪਾਵਾਂ ਅਤੇ ਜੇ ਕੁਛ ਮੈਂ ਦੁਨੀਆ ਵਾਸਤੇ ਕਰ ਸਕਦੀ ਹਾਂ ਤਾਂ ਕਰ ਪਾਵਾਂ।
ਅੱਗੇ ਅੱਗੇ ਫਿਰ ਪਰਿਵਾਰ ਵੀ ਸੋਚਦਾ ਕਿ ਉਹਨਾਂ ਆਪਾਂ ਮਾਪਿਆਂ ਵਾਂਗੇ ਆਪਾਂ ਵੀ ਬੋਡੀ ਡੋਨੇਟ ਕਰੀਏ।
ਹਾਂਜੀ ਹਾਂਜੀ ਮੈਂ ਕਰ ਚੁੱਕੀ ਹਾਂ ਆਲਰੇਡੀ।
ਅੱਛਾ, ਤੁਸੀਂ ਬੋਡੀ ਡੋਨੇਟ ਕਰ ਚੁੱਕੇ ਹੋ।
ਮੈਂ ਕਰ ਲਈ, ਹਾਂਜੀ ਹਾਂ, ਮੈਂ ਆਪਣੀ ਬਾਡੀ ਡੋਨੇਟ ਕਰ ਚੁੱਕੀ ਹਾਂ। ਹਾਂਜੀ,
ਇਹ ਉਸ ਵੇਲੇ ਫਿਰ ਮਾਤਾ ਜੀ ਤੋਂ ਮੋਟੀਵੇਸ਼ਨਲ ਕਿ ਤੁਸੀਂ?
ਮੋਟੀਵੇਸ਼ਨ ਹੋ ਕੇ। ਹਾਂਜੀ ਹਾਂਜੀ ਮਾਤਾ ਮਾਤਾ ਜੀ ਜਦੋਂ ਉਹਨਾਂ ਨੇ ਮੈਨੂੰ ਦੱਸਿਆ ਤਾਂ ਮਤਲਬ ਮੈਨੂੰ ਬਹੁਤ ਅੱਛਾ ਲੱਗਿਆ ਕਿ ਇਹ ਬਹੁਤ ਵੱਡਾ ਕਦਮ ਹੈ ਅਤੇ ਮੈਂ ਵੀ ਆਪਣੀ ਬਾਡੀ ਡੋਨੇਟ ਕਰਤੀ।
ਮੈਂ ਵੀਰ ਹੁਣਾਂ ਨਾਲ ਵੀ ਗੱਲ ਕੀਤੀ, ਤੁਹਾਡੇ ਨਾਲ ਵੀ ਗੱਲ ਕਰ ਰਿਹਾ, ਮੈਨੂੰ ਲੱਗਦਾ ਮਾਤਾ ਜੀ ਪੂਰੇ ਪਰਿਵਾਰ ਨੂੰ ਕਿੰਨੇ ਸੋਹਣੇ ਤਰੀਕੇ ਨਾਲ ਉਹਨਾਂ ਨੇ ਸਮੇਟ ਕੇ ਰੱਖਿਆ ਸੀਗਾ। ਨਾਲ ਨਾਲ ਇਹ ਵੀ ਕਿੱਡੀ ਵੱਡੀ ਐਗਜ਼ਾਮਪਲ ਉਹਨਾਂ ਨੇ ਸੈੱਟ ਕੀਤੀ ਹੈ ਕਿ ਪਰਿਵਾਰ ਨੂੰ ਜਿਹੜੇ ਬਜ਼ੁਰਗ ਆ ਉਹ ਕਿੰਨੇ ਤਰੀਕੇ ਨਾਲ ਸਮੇਟ ਕੇ ਰੱਖਦੇ ਨੇ, ਤਾਂ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ।
ਹਾਂਜੀ ਹਾਂਜੀ ਨਹੀਂ, ਉਹ ਸਭ ਨੂੰ ਬਹੁਤ ਪਿਆਰ ਕਰਦੇ ਸੀ। ਉਹਨਾਂ ਕੋਲ ਸਿਰਫ ਇੱਕੋ ਹੀ, ਜੇ ਤੁਸੀਂ ਉਹਨਾਂ ਨੂੰ ਉਹ ਕਹੋ ਤਾਂ ਉਹਨਾਂ ਕੋਲ ਇੱਕੋ ਹੀ ਆਸ਼ੀਰਵਾਦ ਹੁੰਦਾ ਸੀ, ਖੁਸ਼ ਰਹੋ, ਜਿਉਂਦੇ ਰਹੋ, ਖੁਸ਼ ਰਹੋ, ਜਿਉਂਦੇ ਰਹੋ। ਉਹਨਾਂ ਨੇ ਕਦੇ ਕੁਛ ਹੋਰ ਕੋਈ ਵਰਡ ਯੂਜ਼ ਹੀ ਨਹੀਂ ਕੀਤਾ।
ਅਕਸਰ ਤੁਹਾਨੂੰ ਕੀ ਸਮਝਾਉਂਦੇ ਰਹਿੰਦੇ ਸੀ ਮਾਤਾ ਜੀ ਜਾਂ ਕੀ ਗੱਲਾਂ ਹੁੰਦੀਆਂ ਰਹਿੰਦੀਆਂ ਸੀ?
ਉਹ ਬਸ ਇਹੀ ਸੀ ਕਿ ਮਤਲਬ ਜ਼ਿੰਦਗੀ 'ਚ ਕੁਛ ਨਹੀਂ ਹੈ, ਸਿਰਫ ਜੇ ਤੁਸੀਂ ਕਿਸੇ ਦੇ ਕੰਮ ਆ ਸਕਦੇ ਹੋ ਤਾਂ ਵੱਧ ਤੋਂ ਵੱਧ ਕੰਮ ਆਉਣ ਦੀ ਕੋਸ਼ਿਸ਼ ਕਰੋ।
ਹੂੰ। ਕਦੇ ਤੁਹਾਨੂੰ ਮਾਂ ਦੀ ਵੀ, ਅਹ, ਮਤਲਬ ਘ- ਕਿ ਇੱਦਾਂ ਹੁੰਦਾ ਨਾ ਸਹੁਰੇ ਪਰਿਵਾਰ ਆ ਕੇ ਮਾਂ ਦੀ ਘਾਟ ਨਹੀਂ ਕਦੇ ਮਹਿਸੂਸ ਹੋਈ ਹੋਣੀ ਜੀ?
ਹਾਂਜੀ। ਨਹੀਂ ਨਹੀਂ, ਉਹਨਾਂ ਨੇ ਹਮੇਸ਼ਾ ਮਤਲਬ ਮੈਨੂੰ, ਮੇਰਾ ਨਾਮ ਰੂਪਾ ਹੈ, ਹਮੇਸ਼ਾ ਰੂਪੇ ਕਰਕੇ ਮਤਲਬ ਉਹ ਵੀ ਮਤਲਬ ਆਪਣੀ ਬੇਟੀਆਂ ਦੀ ਤਰ੍ਹਾਂ ਹੀ ਮੈਨੂੰ ਬੁਲਾਉਂਦੇ ਸੀ ਔਰ ਮੈਂ ਮਤਲਬ ਮੈਂ ਵੀ ਉਹਨਾਂ ਨੂੰ ਆਪਣੀ ਮਤਲਬ ਮਾਂ ਤੋਂ ਵੱਧ ਕੇ ਹੀ ਸਮਝਿਆ।
ਜੀ।
ਜਿੰਨਾ ਟਾਈਮ ਵੀ ਉਹ ਮੇਰੇ ਨਾਲ ਉਹਨਾਂ ਨੇ ਬਤੀਤ ਕੀਤਾ ਅਤੇ ਜਿੰਨਾ ਮਤਲਬ ਮੈਨੂੰ ਮਿਲ ਸਕਿਆ ਉਹਨਾਂ ਬਹੁਤ ਉਹਨਾਂ ਦਾ ਬਹੁਤ ਵੱਡਾ ਆਸ਼ੀਰਵਾਦ ਹੈ ਪਰਿਵਾਰ 'ਤੇ।
ਕਿੰਨੇ ਸਾਰੇ ਵਿਦਿਆਰਥੀ ਉੱਥੇ ਰਿਸਰਚ ਕਰਦੇ ਨੇ, ਕਿੰਨੀਆਂ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਹੋਣਗੀਆਂ ਤੇ ਉਹਨਾਂ ਨੂੰ ਹੁਣ ਕੁਝ ਨਵਾਂ ਰਿਸਰਚ ਕਰਨ ਲਈ ਮਿਲੂਗਾ ਤੇ ਉਸ ਰਿਸਰਚ ਦੇ ਬਾਅਦ ਕਿੰਨੇ ਰੋਗਾਂ ਦਾ ਹੱਲ ਲੱਭਿਆ ਜਾ ਸਕੂਗਾ, ਕਿੰਨੀਆਂ ਨਵੀਆਂ ਚੀਜ਼ਾਂ ਲੱਭੀਆਂ ਜਾ ਸਕੂਗੀਆਂ, ਕਿੰਨੇ ਲੋਕ ਲੋਕਾਂ ਦੀ ਜ਼ਿੰਦਗੀ ਮੈਨੂੰ ਲੱਗਦਾ ਸੌਖੀ ਹੋਊਗੀ। ਨਹੀਂ ਤਾਂ ਪੀਜੀਆਈ ਦੇ ਵਿੱਚ ਜੋ ਹਾਲ ਹੈ ਇੱਕ ਨਰਕ ਦੀ ਤਰ੍ਹਾਂ ਹੈ ਜੀ।
ਜੀ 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 ਹਾਂਜੀ, ਇਹਦਾ ਤਾਂ ਦੇਖੋ ਰਿਸਰਚ, ਜਿੰਨੀ ਵੀ ਰਿਸਰਚ ਸੈਂਟਰਸ ਨੇ ਪੂਰੇ ਵਰਲਡ ਦੇ ਅੰਦਰ, ਉਹ ਬੇਸਿਕਲੀ ਰਿਸਰਚ ਡਿਜ਼ੀਜ਼ ਦੇ ਉੱਪਰ ਹੀ ਹੋਣੀ ਹੈ।
ਜੀ
ਲੋੜ ਕਾਢ ਦੀ ਮਾਂ ਵਾਲੀ ਗੱਲ ਹੈ ਕਿ ਕਿਹੜੀ ਚੀਜ਼ ਕਿਵੇਂ ਹੋਈ, ਉਸੇ ਦੇ ਉੱਪਰ ਇਨਵੈਸਟੀਗੇਸ਼ਨਸ ਹੁੰਦੀਆਂ, ਉਸੇ ਦੇ ਉੱਪਰ ਰਿਸਰਚ ਹੁੰਦੀ ਹੈ, ਉਸੇ ਦੇ ਉੱਪਰ ਫਿਰ ਇਨਵੈਂਸ਼ਨਸ ਹੁੰਦੀਆਂ ਨੇ।
ਜੀ
ਸਾਲਟ ਕੰਬੀਨੇਸ਼ਨ ਰਿਸਰਚ ਰਿਸਰਚ ਲੋਕਾਂ ਦਾ ਕੰਮ ਹੈ, ਉਹ ਆਪਣੇ ਲੈਵਲ ਤੇ ਆਪਣੀ ਮਿਹਨਤ ਕਰਦੇ ਨੇ, ਫਿਰ ਕੋਈ ਨਾ ਕੋਈ ਨਵੀਂ ਮੈਡੀਸਨ ਕੱਢਦੇ ਨੇ ਤਾਂ ਕਿ ਉਸ ਪਾਰਟਿਕੂਲਰ ਰੋਗ ਨਾਲ ਜੁੜੇ ਮਰੀਜ਼ਾਂ ਨੂੰ ਘੱਟ ਤੋਂ ਘੱਟ ਤਕਲੀਫ ਹੋਵੇ।
ਜੀ। ਜੀ। ਰਿਟਾਇਰਡ ਨੇ ਮਾਤਾ ਜੀ ਰੇ- ਸਿੱਖੇ ਤੁਹਾਡੇ?
ਹਾਂਜੀ, ਮਾਤਾ ਜੀ ਨੂੰ ਰਿਟਾਇਰ ਹੋਏ ਵੀਹ ਸਾਲ ਹੋ ਗਏ ਜੀ,
ਅੱਛਾ ਜੀ, ਅ, ਕਿਹੜੇ ਵਿਭਾਗ ਦੇ ਵਿੱਚ ਨੌਕਰੀ ਕਰਦੇ ਸੀ?
ਐਜੂਕੇਸ਼ਨ ਡਿਪਾਰਟਮੈਂਟ 'ਚ, Punjab.
ਠੀਕ ਹੈ।
Punjab ਐਜੂਕੇਸ਼ਨ ਡਿਪਾਰਟਮੈਂਟ ਵਿੱਚ ਨੌਕਰੀ ਕਰਦੇ ਸੀ। ਠੀਕ ਹੈ ਜੀ। ਅੱਛਾ, ਜੋ ਡਿਪਾਰਟਮੈਂਟ ਹੈ, ਪੀਜੀਆਈ ਦਾ ਡਿਪਾਰਟਮੈਂਟ ਸੀ, ਉਹਨਾਂ ਦਾ ਕਿਹੋ ਜਿਹਾ ਸਹਿਯੋਗ ਰਿਹਾ ਕਿ ਉਹ ਵੀ ਪਰਿਵਾਰ ਦੀਆਂ ਭਾਵਨਾਵਾਂ ਨੂੰ ਸਮਝਦੇ ਨੇ?
ਮੈਂ ਕਹਿੰਦਾ ਜੀ, ਮੇਰੇ ਕੋਲ ਤਾਰੀਫ ਕਰਨ ਲਈ ਸ਼ਬਦ ਨਹੀਂ ਹੈਗੇ।
ਹੂੰ
ਉਹਨਾਂ ਦਾ ਇੰਨਾ ਕੋਆਪਰੇਟਿਵ ਸੁਭਾਅ, ਇੰਨਾ ਕੋਆਪਰੇਟਿਵ ਪਰਿਵਾਰ ਨਾਲ ਹੋਣਾ ਕਿ ਬਹੁਤ ਆਦਰ ਸਤਿਕਾਰ, ਮਾਨ ਸਨਮਾਨ ਨਾਲ ਉਹ ਆਏ, ਮਾਨ ਸਨਮਾਨ ਨਾਲ ਪਰਿਵਾਰ ਨੂੰ ਨਾਲ ਲੈ ਕੇ ਗਏ।
ਹੂੰ
ਫਿਰ ਉਹਨਾਂ ਨੇ ਇੱਕ ਆਹ ਮਾਤਾ ਜੀ ਦੀ ਯਾਦ 'ਚ ਇੱਕ ਪਲਾਂਟ ਦਿੱਤਾ ਤੇ ਕੁਛ ਜਿਹੜੇ ਰੈਜ਼ੀਡਿਊਜ਼ ਦੇ ਅੰਦਰ ਉਹ ਬਾਲ ਸੀਗੇ, ਉਹ ਉਹਨਾਂ ਨੇ ਦਿੱਤੇ।
ਜੀ। ਜੀ।
ਤੇ ਫਿਰ ਉਹਨਾਂ ਦੀ ਇਹ ਇੱਛਾ ਸੀਗੀ ਕਿ ਮੇਰੇ ਜੋ ਬਾਲ ਮਿਲਣਗੇ ਉਹ ਤੁਸੀਂ ਗੰਗਾ ਵਿਸਰਜਨ ਕਰਨਾ ਹੈ ਚੰਦਨ ਦੀ ਲੱਕੜ 'ਚ ਲਪੇਟ ਕੇ, ਤੇ ਫਿਰ ਉੱਥੇ ਹੀ ਲੰਗਰ ਕਰਕੇ ਆਉਣਾ ਹੈ।
ਹੂੰ ਜੀ ਜੀ। ਜੀ।
ਤੇ ਉੱਥੇ ਸਾਡੇ ਫਿਰ ਕੁਲ ਪ੍ਰੋਹਿਤ ਆ, ਉਹ ਸਾਡਾ ਇੱਕ ਰਿਵਾਜ ਕਈ ਸੌ ਸਾਲ ਤੋਂ ਬਣਿਆ ਹੋਇਆ, ਤੇ ਕੁਲ ਪ੍ਰੋਹਿਤ ਦੇ ਕੋਲੇ ਪਿਛਲੇ ਢਾਈ ਸੌ ਤਿੰਨ ਸੌ ਸਾਲ ਤੋਂ ਜਿਹੜਾ ਵੀ ਬੰਦਾ ਜਾਂਦਾ ਉਹਦੇ ਉੱਥੇ ਨਾਮ ਲਿਖਿਆ ਜਾਂਦਾ।
ਜੀ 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 ਜੀ।
ਉਹ ਅਸੀਂ ਤਿੰਨੇ ਚੀਜ਼ਾਂ ਮਾਤਾ ਜੀ ਦੀ ਇੱਛਾ ਮੁਤਾਬਕ ਕੀਤੀਆਂ। ਪਲੱਸ ਸਾਡੇ ਮਾਤਾ ਜੀ ਇੱਕ ਗੁਰਦੁਆਰਾ ਸਾਹਿਬ ਅੱਠ ਸੈਕਟਰ 'ਚ ਲੰਗਰ ਕਰਦੇ ਹੁੰਦੇ ਸੀ ਆਫ ਐਂਡ ਔਨ, ਉਹ ਵੀ ਅਸੀਂ ਕਰਵਾ ਰਹੇ।
ਬਟ ਪੀਜੀਆਈ ਮੈਂ ਗਿਆ ਸੀਗਾ ਬੋਡੀ ਦੇਣ ਵਾਸਤੇ।
ਜੀ।
ਤੁਸੀਂ ਪੀਜੀਆਈ ਦਾ ਐਕਸਪੀਰੀਅੰਸ ਪੁੱਛਿਆ ਨਾ, ਉੱਥੇ ਵੀ ਅਸੀਂ ਜਦੋਂ ਗਏ ਤਾਂ ਉਹਨਾਂ ਨੇ ਵੀ ਬਹੁਤ ਪਿਆਰ ਨਾਲ ਬਿਠਾਇਆ ਅਤੇ ਜਿਹੜਾ ਉਹ ਪੇਪਰ ਵਰਕ ਸੀਗਾ ਉਹ ਵੀ ਬੜੀ ਜਲਦੀ ਉਹਨਾਂ ਨੇ ਕਰਕੇ, ਮਤਲਬ ਇਹ ਨਹੀਂ ਜਿਵੇਂ ਆਪਾਂ ਸਰਕਾਰੀ ਡਿਪਾਰਟਮੈਂਟ 'ਚ ਕਈ ਵਾਰ ਤੁਹਾਨੂੰ ਬਹੁਤ ਵੇਟ ਕਰਨੀ ਪੈਂਦੀ ਹੈ ਨਾ, ਤਾਂ ਉਹਨਾਂ ਨੂੰ ਵੀ ਸਮਝ ਸੀ ਇਸ ਚੀਜ਼ ਦੀ ਕਿ ਉਹਨਾਂ ਦੀ ਜਿਹੜੀ ਮੈਂਟਲ ਸਟੇਟ ਹੈਗੀ ਹੈ ਉਹ ਇੱਦਾਂ ਦੀ ਹੈ ਕਿ ਉਹਨਾਂ ਨੂੰ ਆਪਾਂ ਪਰੇਸ਼ਾਨ ਨਹੀਂ ਕਰਨਾ, ਇੱਕ ਤਾਂ ਆਪਾਂ ਭਲਾ ਕਰਨਾ ਆ ਅਤੇ ਹਾਂ ਬਿਲਕੁਲ ਨਾਲ ਦੀ ਨਾਲ ਉਹਨਾਂ ਨੇ ਬਹੁਤ ਜਲਦੀ ਕੰਮ ਕਰਕੇ ਸਾਨੂੰ ਵਾਪਿਸ ਭੇਜਤਾ।
ਜੀ ਜੀ ਜੀ। ਦੁੱਖ ਦੀ ਘੜੀ ਨੂੰ ਸਮਝਿਆ ਉਹਨਾਂ ਨੇ।
ਬਿਲਕੁਲ, ਨਾਲੇ ਜੋ ਵੀ ਮਤਲਬ ਉਹਨਾਂ ਦਾ ਜਿਹੜਾ ਜੋ ਐਟੀਟਿਊਡ ਸੀਗਾ ਉਹ ਕਾਫੀ ਅੱਛਾ ਸੀਗਾ ਉਸ ਵੇਲੇ।
ਜੀ ਜੀ। ਜਿਸ ਜਿਸ ਤਰ੍ਹਾਂ ਨਾਲ ਉਹਨਾਂ ਨੇ ਬਾਲ ਦਿੱਤੇ ਹੈ ਨਾ ਜੀ, ਇਹ ਮਾਤਾ ਜੀ ਦਾ ਹੀ ਸੀਗਾ ਵਿਚਾਰ ਸੀਗਾ ਜਿਵੇਂ ਮੇਰੇ?
ਨਹੀਂ, ਉਹਨਾਂ ਦਾ ਉਹਨਾਂ ਦਾ ਵੀ ਵਿਚਾਰ ਸੀਗਾ, ਪਲੱਸ ਪੀਜੀਆਈ ਦੇ ਪ੍ਰੋਟੋਕਾਲਸ ਵੀ ਇਹੀ ਹੈ ਕਿ ਬਾਡੀ ਉਹ ਰੱਖ ਲੈਂਦੇ ਨੇ, ਘਰ ਦੇ ਪਰਿਵਾਰ ਮੈਂਬਰਾਂ ਨੂੰ ਉਹਨਾਂ ਦੀ ਨਿਸ਼ਾਨੀ ਪੱਖੋਂ ਅੰਤਿਮ ਰਿਚੁਅਲ ਕਰਨ ਲਈ ਇੱਕ ਬਾਲ ਕੱਟ ਕੇ ਦੇ ਦਿੰਦੇ ਨੇ ਉਹ, ਜਿਹਦੇ ਕਿ ਅਸੀਂ ਇੱਕ ਆਮ ਫੁੱਲਾਂ ਵਾਂਗੂ ਜਿਸ ਤਰ੍ਹਾਂ ਆਪਾਂ ਫੁੱਲ ਅਰਪਿਤ ਕਰਕੇ ਆਉਂਦੇ ਹਾਂ ਗੰਗਾ ਦੇ ਅੰਦਰ, ਉਹ ਫੁੱਲਾਂ ਦੀ ਸ਼ੇਪ 'ਚ ਉਹਨਾਂ ਨੂੰ ਗੰਗਾ ਨੂੰ ਅਰਪਿਤ ਕਰਤਾ ਗਿਆ।
ਜੀ। ਅੱਛਾ, ਸਭ ਤੋਂ ਪਹਿਲਾਂ ਪਰਿਵਾਰ ਦੇ ਉੱਤੇ ਇਸ ਦਾ ਕੀ ਪ੍ਰਭਾਵ ਪਿਆ?
ਕਿਸ ਚੀਜ਼ ਦਾ ਸਰ?
ਜਿਸ ਤਰ੍ਹਾਂ ਮਾਤਾ ਜੀ ਨੇ ਬੋਡੀ ਡੋਨੇਟ ਕੀਤੀ ਆਪਣੀ ਅਤੇ ਅੱਜ ਤੁਸੀਂ ਸਰੀਰ ਨੂੰ ਦਾਨ ਕੀਤਾ ਆ, ਅਤੇ ਉਸ ਦੇ ਬਾਅਦ ਪਰਿਵਾਰ ਦੇ ਉੱਤੇ ਕੀ ਪ੍ਰਭਾਵ ਪਿਆ? ਪਰਿਵਾਰ ਅੱਗੇ ਕੀ ਸੋਚਦਾ ਆ ਜੋ ਬੋਡੀ ਡੋਨੇਟ ਨੂੰ ਲੈ ਕੇ ਕਿ ਇਹ ਸਹੀ ਕਦਮ ਹੈ, ਅਤੇ ਅੱਗੇ ਪਰਿਵਾਰ ਦੇ ਉੱਤੇ ਮੇਰੇ ਕਹਿਣ ਦਾ ਮਤਲਬ ਕੀ ਪ੍ਰਭਾਵ ਪਿਆ ਇਸ ਚੀਜ਼ ਦਾ ਪਰਿਵਾਰ ਉੱਤੇ?
ਸਰ ਬਹੁਤ ਜ਼ਿਆਦਾ ਇੰਸਪੀਰੇਸ਼ਨ ਮਿਲੀ, ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੀ ਕਿ ਇੱਕ ਛੋਟੇ ਜਿਹੇ ਸ਼ਹਿਰ ਤੋਂ ਆਉਣ ਵਾਲੇ ਇੱਕ ਇਨਸਾਨ ਅਗਰ ਇੱਦਾਂ ਦਾ ਸੋਚ ਸਕਦਾ ਹੈ ਤੇ ਅਸੀਂ ਮੈਂ ਤਾਂ ਉਸੇ ਟਾਈਮ ਡਿਸੀਜਨ ਲੈ ਲਿਆ ਸੀਗਾ ਕਿ ਇਮੀਡੀਏਟਲੀ ਜਦੋਂ ਇਹ ਸ਼ੋਕ ਸਭਾ ਸਮਾਪਤ ਹੋ ਜਾਏਗੀ ਕੁਝ ਦਿਨਾਂ 'ਚ, ਤੇ ਇਸ ਤੋਂ ਬਾਅਦ ਮੈਂ ਵੀ ਪੀਜੀਆਈ ਜਾ ਕੇ ਆਪਣੀ ਬਾਡੀ ਡੋਨੇਟ ਕਰਕੇ ਆਉਂਗਾ।
ਕਿਉਂਕਿ ਦੁਨੀਆ ਜੀ।
Similarly, I will follow her footprints. ਮੈਂ ਉਹਨਾਂ ਦੇ ਨਕਸ਼ੇ ਕਦਮ ਤੇ ਹੀ ਚੱਲਾਂਗਾ ਔਰ ਲੋਕਾਂ ਨੂੰ ਵੀ ਇਹੀ ਪ੍ਰੇਰਿਤ ਕਰਾਂਗਾ ਕਿ ਤੁਸੀਂ ਵਹਿਮਾਂ ਭਰਮਾਂ 'ਚ ਨਾ ਪੈ ਕੇ ਵੀ ਇਹ ਜਿਹੜਾ ਦੇਹ ਦਾਨ ਹੈ, ਇੱਕ ਮਹਾਦਾਨ ਹੈ, ਇਸ ਤੋਂ ਵੱਡਾ ਦਾਨ ਹੋ ਹੀ ਨਹੀਂ ਸਕਦਾ।
ਹੂੰ ਹੂੰ
ਇਹ ਮਾਨਵਤਾ ਦੇ ਕੰਮ ਆਏਗਾ। ਮੈਂ ਇੱਕ ਜਾਣਕਾਰੀ ਮੈਨੂੰ ਮਿਲੀ
ਜੀ
ਕਿ ਇੱਕ ਬੰਦੇ ਨੇ ਇਸੇ ਤਰ੍ਹਾਂ ਬਾਡੀ ਡੋਨੇਟ ਕੀਤੀ ਸੀ,
ਜੀ
ਉਹਨਾਂ ਦੀਆਂ ਅੱਖਾਂ ਇਮੀਡੀਏਟਲੀ ਕਿਸੇ ਦੂਸਰੇ ਪੇਸ਼ੈਂਟ ਨੂੰ ਲੱਗੀਆਂ ਤੇ ਉਹ ਪੇਸ਼ੈਂਟ ਦੇਖਣ ਲੱਗ ਗਿਆ ਤੇ ਉਹਨਾਂ ਦੇ ਘਰ ਜਾ ਕੇ ਉਹ ਉਹਨਾਂ ਦਾ ਬਹੁਤ ਆਭਾਰੀ ਹੋ ਕੇ ਆਇਆ, ਗ੍ਰੈਟੀਟਿਊਡ ਕੀਤਾ, ਧੰਨਵਾਦ ਕੀਤਾ ਕਿ ਅੱਜ ਉਹਨਾਂ ਦੇ ਘਰ ਦੇ ਪਰਿਵਾਰ ਦੇ ਬੰਦੇ ਦੀ ਵਜ੍ਹਾ ਨਾਲ ਅੱਜ ਮੈਂ ਦੇਖ ਪਾ ਰਿਹਾ।
ਜੀ ਜੀ
ਅੱਜ ਤੁਸੀਂ ਕਿਡਨੀ ਦੇਖੋ, ਲੀਵਰ ਦੇਖੋ, ਲੀਵਰ ਟ੍ਰਾਂਸਪਲਾਂਟ ਲੱਖਾਂ ਰੁਪਏ ਖਰਚ ਹੁੰਦੇ ਨੇ, ਕਿਡਨੀ ਦੇ ਲੱਖਾਂ ਰੁਪਏ ਖਰਚ ਹੁੰਦੇ ਨੇ, ਹਾਰਟ ਮਿਲਦੇ ਹੀ ਨਹੀਂ, ਕਿੱਥੋਂ ਮਿਲਣਗੇ?
ਜੀ ਬਿਲਕੁਲ।
ਕੋਈ ਬਾਜ਼ਾਰ 'ਚ ਤਾਂ ਮਿਲਣ ਵਾਲੀਆਂ ਚੀਜ਼ਾਂ ਹੈ ਨਹੀਂ।
ਜੀ
ਇਹ ਤਾਂ ਇਮੀਡੀਏਟਲੀ ਬਾਡੀ ਨੂੰ ਅਗਰ ਤੁਸੀਂ ਦੋ ਘੰਟਿਆਂ 'ਚ ਡੋਨੇਟ ਕਰ ਦਿੰਦੇ ਹੋ ਤਾਂ ਸਾਰੇ ਆਰਗਨ ਉਸ ਟਾਈਮ ਕਿਸੇ ਦੂਜੇ ਜ਼ਰੂਰਤਮੰਦ ਮਰੀਜ਼ ਨੂੰ ਯੂਜ਼ ਹੋ ਜਾਂਦੇ ਨੇ।
ਜੀ
ਐਕਚੁਅਲੀ ਅਵੇਅਰਨੈਸ ਦੀ ਜ਼ਰੂਰਤ ਹੈ ਨਾ ਜੀ, ਜਦੋਂ ਜਦੋਂ ਤੱਕ ਆਪਾਂ ਨੂੰ ਲੋਕਾਂ ਨੂੰ ਪਤਾ ਨਾ ਨਾ ਚੱਲੇ, ਲੋਕਾਂ ਨੂੰ ਡਰ ਲੱਗਿਆ ਹੈ, ਬਾਡੀ ਤਾਂ ਚਲੀ ਗਈ,
ਅਵੇਅਰਨੈਸ ਦੀ ਜ਼ਰੂਰਤ ਹੈ।
ਜੀ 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 ਜੀ
ਉਹਦਾ ਤਾਂ ਕੁਛ ਨਹੀਂ ਹੋ ਸਕਦਾ, ਠੀਕ ਹੈ ਨਾ, ਜਾਨ ਤਾਂ ਚਲੀ ਗਈ। ਲੇਕਿਨ ਅਗਰ ਮੈਨੂੰ ਲੱਗਦਾ ਕਿ ਇਹਦੀ ਇੱਕ ਤਾਂ ਜਦੋਂ ਸਾਨੂੰ ਕੋਈ ਗੱਲ ਕਰਦਾ, ਅਸੀਂ ਦੱਸਦੇ ਹਾਂ ਉਹਨਾਂ ਨੂੰ ਵੀ ਅਸੀਂ ਕੋਈ ਜਿਵੇਂ ਪਾਠ ਨਹੀਂ ਕਰ ਰਹੇ, ਉਹਦੇ ਨਾਲ ਵੀ ਲੋਕਾਂ ਨੂੰ ਲੱਗਦਾ ਕਿ ਹਾਂ ਯਾਰ ਵੀ ਇਹ ਚੀਜ਼ਾਂ ਵੀ ਕੀਤੀਆਂ ਜਾ ਸਕਦੀਆਂ ਨੇ, ਹੈ ਨਾ, ਐਗਜ਼ਾਮਪਲ ਤੁਹਾਨੂੰ ਦੇਣੀ ਪੈਂਦੀ ਹੈ।
ਕੀਤੀਆਂ ਜਾ ਸਕਦੀਆਂ।
ਬਟ ਮੈਨੂੰ ਲੱਗਦਾ ਕਿ ਪੀ ਜੀ ਆਈ ਵੀ ਅਗਰ ਕਹੇ ਕਿ ਇਸ ਬਾਡੀ ਦੇ ਐਕਚੁਅਲੀ ਕੀ ਕਰਦੇ ਕੀ ਨੇ, ਉਹ ਕੀ ਫਾਇਦੇ ਲੈਂਦੇ ਨੇ, ਉਹਦੇ ਨਾਲ ਵੀ ਮੈਨੂੰ ਲੱਗਦਾ ਲੋਕਾਂ ਨੂੰ ਮੋਟੀਵੇਸ਼ਨ ਮਿਲ ਸਕਦੀ ਹੈ।
ਜੀ
ਫਿਲਹਾਲ ਤਾਂ ਲੋਕਾਂ ਨੂੰ ਲੱਗਦਾ ਕਿ ਹਾਂ ਰਿਸਰਚ ਕਰਦੇ ਨੇ, ਹੈ ਨਾ ਉਹ, ਲੇਕਿਨ ਆਮ ਬੰਦੇ ਨੂੰ ਸਮਝ ਨਹੀਂ ਆਉਂਦੀ ਕਿ ਉਹ ਰਿਸਰਚ ਦਾ ਮਤਲਬ ਕੀ ਹੈ।
ਜੀ। ਪਰ ਜੇ ਆਪਾਂ ਇਹਨੂੰ ਭਾਵਨਾਤਮਕ ਤਰੀਕੇ ਦੇ ਨਾਲ ਵੀ ਸੋਚੀਏ ਤਾਂ ਇੱਕ ਤਰ੍ਹਾਂ ਇੱਕ ਮਾਂ ਨੂੰ, ਤੁਸੀਂ ਆਪਣੇ ਮਾਤਾ ਜੀ ਨੂੰ ਸਦਾ ਲਈ ਦੁਨੀਆ ਦੇ ਉੱਤੇ ਜਿਉਂਦਾ ਕਰ ਦਿੱਤਾ, ਉਹ ਸਾਰੀ ਦੁਨੀਆ ਦੀ ਨਿਗਾਹ ਦੇ ਵਿੱਚ ਇੱਕ ਚੰਗਾ ਮੈਸੇਜ ਗਿਆ ਨਾ ਜੀ।
ਮੈਨੂੰ ਹਾਂਜੀ ਹਾਂਜੀ, ਠੀਕ ਹੈ ਨਾ, ਜਦੋਂ ਅਸੀਂ ਲੈ ਕੇ ਵੀ ਆਉਣਾ ਜੀ ਜਾ ਕੇ, ਮਤਲਬ ਆਪਾਂ ਜਿਵੇਂ ਕੱਪੜੇ 'ਚ ਬੰਨ੍ਹ ਕੇ ਲੈ ਜਾਂਦੇ ਹਾਂ ਨਾ, ਇੱਦਾਂ
ਬਿਲਕੁਲ ਇਹੀ।
ਜੀ
ਜਾ ਕੇ ਉੱਥੇ ਦੇ ਕੇ ਆਉਂਦਾ ਤਾਂ ਮਤਲਬ ਅੰਦਰੋਂ ਲੱਗਦਾ ਵੀ ਯਾਰ, ਲੇਕਿਨ ਇੰਨੀ ਜਲਦੀ ਜਲਦੀ ਹੋ ਜਾਂਦਾ, ਤੁਹਾਨੂੰ ਸਮਝ ਹੀ ਨਹੀਂ ਆਉਂਦੀ ਬੇਸਿਕਲੀ, ਕਿਉਂਕਿ ਘੰਟੇ ਦੇ ਵਿੱਚ ਹੀ ਇਸਨੂੰ ਫੋਨ ਕਰਕੇ ਉਹਨਾਂ ਨੇ ਲੈ ਕੇ ਜਾਣਾ ਹੁੰਦਾ। ਉਸ ਤੋਂ ਬਾਅਦ ਜਦੋਂ ਤੁਸੀਂ ਆ ਜਾਂਦੇ ਹੋ, ਫਿਰ ਤੁਹਾਨੂੰ ਹੌਲੀ ਹੌਲੀ ਸਮਝ ਆਉਂਦੀ ਹੈ ਕਿ ਤੁਸੀਂ ਐਕਚੁਅਲੀ ਕਰਕੇ ਕੀ ਆਏ ਹੋ।
ਹੂੰ
ਉਦੋਂ ਤਾਂ ਦਿਮਾਗ ਤੁਹਾਡਾ ਵੈਸੇ ਵੀ ਕਿਸੇ ਹੋਰ ਜਗ੍ਹਾ ਚੱਲ ਰਿਹਾ ਹੁੰਦਾ ਨਾ।
ਜੀ
ਤਾਂ ਲੇਕਿਨ ਮੈਨੂੰ ਲੱਗਦਾ ਕਿ ਅਗਰ ਉਹ ਪੀ ਜੀ ਆਈ ਵਾਲੇ ਵੀ ਅਵੇਅਰ ਕਰਨ ਅਤੇ ਆਪਾਂ ਵੀ ਅਗਰ ਲੋਕਾਂ ਨੂੰ ਦੱਸੀਏ ਤਾਂ ਚਾਹੇ ਹਜ਼ਾਰ 'ਚੋਂ ਇੱਕ ਬੰਦਾ ਵੀ ਕਰੇਗਾ, ਕਿਉਂਕਿ ਬਾਅਦ ਜ਼ਿਆਦਾ ਲੋਕ ਤਾਂ ਕਰਦੇ ਨਹੀਂ ਹੈ, ਲੇਕਿਨ ਉਹ ਜਿੰਨੇ ਵੀ ਕਰਨਗੇ ਮੈਨੂੰ ਲੱਗਦਾ ਆਉਣ ਵਾਲੇ ਲੋਕਾਂ ਨੂੰ ਤਾਂ ਫਾਇਦਾ ਹੀ ਹੋਏਗਾ ਇਹਦਾ ਜੀ, ਕਿਉਂਕਿ ਉੱਥੇ ਉਹ ਡਮੀਜ਼ ਨਾਲ ਉਹਨੂੰ ਪ੍ਰੈਕਟਿਸ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿਹੜੇ ਵੀ ਬੱਚੇ ਨੇ ਜਾਂ ਕੋਈ ਰਿਸਰਚ ਕਰਨ ਵਾਲੇ ਲੋਕ ਹੈ, ਉਹਨਾਂ ਨੂੰ ਰੀਅਲ ਬਾਡੀ ਦੀ ਬਹੁਤ ਘਾਟ ਹੈ ਉੱਥੇ, ਹਾਂ, ਕਿਉਂਕਿ ਉਹ ਰੀਅਲ ਬਾਡੀ ਤੋਂ ਹੀ ਅਸਲੀ ਰਿਸਰਚ ਹੋ ਸਕਦੀ ਹੈ, ਤਾਂ ਉਹ ਬਾਡੀਆਂ ਤਾਂ ਕਿੱਥੋਂ ਆਉਣਗੀਆਂ ਫਿਰ, ਅਦਰਵਾਈਜ਼ ਇੱਦਾਂ ਕੋਈ ਦਾਨ ਹੀ ਨਹੀਂ ਕਰੇਗਾ ਫਿਰ ਤਾਂ।
ਜੀ ਜੀ ਜੀ
ਤਾਂ ਬਸ ਹਾਂ।
ਜੀ ਬਿਲਕੁਲ।
ਨਾਲੇ ਮੋਟਾ ਮੋਟਾ ਸਹੀ ਮੈਨੇ ਜਿੱਦਾਂ ਤੁਸੀਂ ਪਹਿਲਾਂ ਕਿਹਾ ਕਿ ਸਰੀਰ ਛੱਡ ਕੇ ਜਾਣ ਦੇ ਬਾਵਜੂਦ ਵੀ ਉਹਨਾਂ ਨੂੰ ਤੁਸੀਂ ਕਈ ਸਾਲਾਂ ਲਈ ਜ਼ਿੰਦਾ ਕਰਤਾ।
ਹੂੰ ਜੀ ਬਿਲਕੁਲ ਜੀ।
ਖਾਸ ਕਰ ਅੱਖਾਂ ਸੋਚ ਕੇ ਦੇਖੋ ਤੁਸੀਂ ਇੱਕ ਮਿੰਟ ਲਈ, ਅਗਰ ਆਪਾਂ ਇੱਕ ਮਿੰਟ ਲਈ ਵੀ ਅੱਖਾਂ ਬੰਦ ਕਰ ਲਈਏ, ਆਪਾਂ ਸੋਚੀਏ ਕਿ ਅਗਰ ਕਿਹੜਾ ਬੰਦਾ ਉਹ ਜਿਹੜਾ ਦੇਖ ਨਹੀਂ ਪਾ ਰਿਹਾ, ਉਹਦੀ ਕਿੱਦਾਂ ਦੀ ਜ਼ਿੰਦਗੀ ਹੋਏਗੀ।
ਜੀ ਜੀ ਜੀ।
ਅਤੇ ਉਹ ਅਗਰ ਲੇਕਿਨ ਆਪਣੀ ਇੱਕ ਜਿਹੜੀ ਬਾਡੀ ਹੈ ਜਿਹੜੀ ਕਿਸੇ ਕੰਮ ਦੀ ਨਹੀਂ ਰਹੀ, ਉਹਦੇ 'ਚੋਂ ਅਗਰ ਇੱਕ ਬੰਦੇ ਨੂੰ ਅੱਖਾਂ ਮਿਲ ਜਾਣਗੀਆਂ, ਬਾਕੀ ਪਾਰਟ ਤਾਂ ਚਲੋ ਛੱਡ ਹੀ ਦਿਓ ਬਿਲਕੁਲ ਹੀ, ਹੈ ਨਾ, ਉਹਨਾਂ ਦਾ ਵੀ ਫਾਇਦੇ ਬਹੁਤ ਹੁੰਦੇ ਨੇ, ਲੇਕਿਨ ਅੱਖਾਂ ਇੱਕ ਐਸੀ ਚੀਜ਼ ਹੈ ਜਿਹੜੀ ਕਿ ਉਹ ਜ- ਪੂਰੀ ਜ਼ਿੰਦਗੀ ਬਦਲ ਸਕਦੀ ਹੈ ਕਿਸੇ ਇਨਸਾਨ ਦੀ।
ਕ- ਕਈ ਘੰਟਿਆਂ ਤੱਕ ਮੈਂ ਸੁਣਿਆ ਕਿ ਅੱਖਾਂ ਜਿਹੜੀਆਂ ਉਹ ਹ- ਮਤਲਬ ਕੰਮ।
ਦੋ ਘੰਟੇ, ਚਾਰ ਘੰਟੇ, ਹਾਂ, ਪਤਾ ਨਹੀਂ ਐਗਜ਼ੈਕਟਲੀ।
ਹਾਂ, ਦੋ ਘੰਟੇ ਦੇ ਅੰਦਰ, ਦੋ ਢਾਈ ਘੰਟੇ ਦੇ ਅੰਦਰ, ਬਾਕੀ ਸਾਨੂੰ ਮੈਡੀਕਲੀ ਇੰਨਾ ਨੌਲੇਜ
ਹਾਂ,
ਹਾਂਜੀ।
ਨਹੀਂ ਹੈ।
ਉਹ ਤਿੰਨ ਚਾਰ ਘੰਟੇ ਹੁੰਦੇ ਆ ਸ਼ਾਇਦ ਉਹਨੂੰ ਕਰਨ ਵਾਸਤੇ।
ਹਾਂ, ਤਿੰਨ ਚਾਰ ਘੰਟੇ ਦੇ ਅੰਦਰ ਅੱਖਾਂ
ਹਾਂਜੀ
ਮਤਲਬ ਜਿ- ਜਿ- ਜਿਹਨੂੰ ਉਹ ਅੱਖਾਂ ਮਿਲਣਗੀਆਂ ਉਹ ਕਿੰਨੇ ਜ਼ਿਆਦਾ ਸ਼ੁਕਰੀਆ ਕਰੂਗਾ, ਹਨਾ?
ਸ਼ਿਫਟ ਹੋ ਜਾਂਦੀਆਂ ਨੇ।
ਹਾਂਜੀ ਹਾਂ।
ਮ- ਮਤਲਬ
ਹਾਂਜੀ, ਉਹਨੂੰ ਜ਼ਿੰਦਗੀ, ਜੀਵਨ ਰੋਸ਼ਨੀ ਮਿਲ ਗਈ ਜ਼ਿੰਦਗੀ ਦੀ, ਉਹਨੂੰ ਦੇਖਣ ਲੱਗ ਗਿਆ ਵਿਚਾਰਾ।
ਤੇ ਇਨਸਾਨੀਅਤ ਦਾ ਸਭ ਤੋਂ ਵੱਡਾ ਫਰਜ਼ ਇਹੀ ਹੈ ਕਿ ਆਪਾਂ ਇਨਸਾਨ ਨੂੰ ਇਨਸਾਨ ਸਮਝੀਏ। ਆਪਾਂ ਤੁਰੇ ਜਾਂਦੇ ਵੀ ਬਾਹਰ ਜੇ ਕਿਸੇ ਨੂੰ ਪਿਆਰ ਨਾਲ ਬੁਲਾਉਂਦੇ ਹਾਂ, ਕਿਸੇ ਨੂੰ ਸਾਡੇ ਅੰਦਰ ਇਨਸਾਨੀਅਤ ਹੁੰਦੀ ਤਾਂ ਬਹੁਤ ਖੂਬਸੂਰਤ ਗੱਲ ਹੈ। ਤੇ ਦੁਨੀਆ ਮੈਨੂੰ ਲੱਗਦਾ ਪਿਆਰ ਹੀ ਮੰਗਦੀ ਹੈ। ਦੁਨੀਆ 'ਚ ਨਫ਼ਰਤ ਤਾਂ ਹਰ ਜਗ੍ਹਾ ਫੈਲੀ ਹੋਈ ਹੈ, ਪਰ ਅਸਲ 'ਚ ਦੁਨੀਆ ਨੂੰ ਪਿਆਰ ਦੀ ਲੋੜ ਹੈ ਜੀ।
ਪਰ ਇਹ ਤਾਂ ਇੱਕ ਬਹੁਤ ਹੀ ਅੱਛਾ ਜੈਸਚਰ ਹੈ ਨਾ ਜੀ ਉਸ ਪਿਆਰ ਨੂੰ ਐਕਚੁਅਲ ਦਿਖਾਉਣ ਦਾ, ਨਹੀਂ ਤਾਂ
ਪਿਆਰ ਦੀ ਲੋੜ ਹੈ ਜੀ।
ਜੀ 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 ਬਿਲਕੁਲ ਜੀ।
ਫਿਰ ਗੱਲਾਂ ਹੀ ਨੇ ਨਾ ਜੀ ਉਹ, ਹੈ ਨਾ ਜੀ। ਹਾਂ, ਇਹ ਐਕਸ਼ਨ ਹੈ, ਰੀਅਲ ਐਕਸ਼ਨ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ। ਹੂੰ।
ਸੋ ਹੋਰ ਤੁਹਾਨੂੰ ਕੋਈ ਮਾਤਾ ਜੀ ਦੀ ਗੱਲ ਯਾਦ ਆਉਂਦੀ ਹੋਵੇ ਜਾਂ ਹਮੇਸ਼ਾ ਨਾਲ ਨਾਲ ਰਹਿਣੀ ਹੋਵੇ, ਜੇ ਤੁਸੀਂ ਸਾਂਝਾ ਕਰਨਾ ਚਾਹੋ ਤਾਂ ਕਈ ਵਾਰ ਕੁਝ। ਹਾਂਜੀ।
ਪਰ ਜੀ ਮਾਤਾ ਜੀ, ਉਹੀ ਗੱਲ ਹੈ ਵੀ ਅਸੀਂ ਤਾਂ ਉਹਨਾਂ ਦੇ ਪਿਆਰ ਦੁਲਾਰ 'ਚ ਹੀ ਇੰਨਾ ਵਿਅਸਤ ਰਹਿੰਦੇ ਸੀ, ਉਹਨਾਂ ਦੀ ਗੋਦੀ 'ਚ ਛੋਟੇ ਨਿਆਣੇ ਵਾਂਗੂ ਸਿਰ ਰੱਖ ਕੇ ਉਹਨਾਂ ਤੋਂ ਆਸ਼ੀਰਵਾਦ ਲੈਂਦੇ ਰਹਿੰਦੇ ਸੀਗੇ। ਬਾਕੀ ਜੀਵਨ ਇਹ ਤਾਂ ਦੇਖੋ, ਪਹਿਲੀ ਗੱਲ ਤਾਂ ਜਿਹੜਾ ਦੇਹ ਦਾਨ ਦਾ ਇਹੀ ਆਪਣੇ ਆਪ 'ਚ ਇੱਕ ਬਹੁਤ ਵੱਡਾ ਮੈਸੇਜ ਹੈ।
ਜੀ।
ਬਾਕੀ ਉਹ ਜਿਵੇਂ ਇੱਕ ਕਾਮਨ ਹਰ ਸਾਧੂ ਸੰਤ, ਹਰ ਸਿਆਣਾ ਆਦਮੀ ਕਹਿੰਦਾ ਕਿਸੇ ਦਾ ਬੁਰਾ ਨਾ ਕਰੋ, ਹੈ ਨਾ, ਕਿਸੇ ਨਾਲ ਧੋਖਾ ਨਾ ਕਰੋ।
ਜੀ।
ਉਹ ਉਹ ਨਾਰਮਲ ਟੈਂਡੈਂਸੀ ਦੇ ਗੱਲਾਂ ਉਹ ਹਰ ਮਾਂ ਬਾਪ ਆਪਣੇ ਬੱਚਿਆਂ ਨੂੰ ਸਿਖਾਉਂਦੇ ਨੇ ਕਿ ਸਿੱਧੇ ਚੱਲੋ, ਹੈ ਨਾ।
ਜੀ ਜੀ ਜੀ।
ਬਾਕੀ ਤਾਂ ਸਰ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਉਹ ਇਸ ਕਰਕੇ ਨਹੀਂ ਕਿ ਉਹ ਮੇਰੇ ਮਾਤਾ ਜੀ ਸੀ ਜਾਂ ਇਹਨਾਂ ਦੇ ਮਾਤਾ ਜੀ ਸੀ, ਇਸ ਕਰਕੇ ਕਹਿ ਰਹੇ ਜਿਹੜੇ ਵੀ ਇਨਸਾਨ ਉਹਨਾਂ ਨੂੰ ਵਿਅਕਤੀਗਤ ਰੂਪ 'ਚ ਜਾਣਦੇ ਨੇ, ਚਾਹੇ ਉਹ ਰਿਸ਼ਤੇਦਾਰ ਹੋਣ, ਚਾਹੇ ਯਾਰ ਦੋਸਤ ਹੋਣ, ਚਾਹੇ ਮੁਹੱਲੇ ਵਾਲੇ ਹੋਣ, ਕੋਈ ਵੀ ਹੋਣ, ਉਹ ਸਾਰੇ ਉਹਨਾਂ ਨੂੰ ਇੱਕ ਰੱਬ ਦਾ ਰੂਪ ਹੀ ਮੰਨਦੇ ਸੀਗੇ।
ਜੀ ਜੀ।
ਉਹ ਮਤਲਬ ਹਰੇਕ ਇਨਸਾਨ ਦਾ ਅੱਛਾ ਹੀ ਚਾਹੁੰਦੇ ਸੀਗੇ ਕਿ ਕਿਸ ਤਰ੍ਹਾਂ ਅਸੀਂ ਕਿਹੜੇ ਬੰਦੇ ਦਾ, ਕਿਹੜੇ ਇਨਸਾਨ ਦਾ ਅੱਛਾ ਕਰ ਸਕਦੇ ਹਾਂ, ਭਲਾ ਕਰ ਸਕਦੇ ਹਾਂ।
ਜੀ।
ਦਾਨੀ ਬਹੁਤ ਸੀਗੇ, ਬਹੁਤ ਜ਼ਿਆਦਾ ਦਾਨ ਕਰਦੇ ਸੀਗੇ।
ਜੀ। ਦਾਨ ਲੋੜ ਪੈਣ ਤੇ ਜਾਂ ਕਹਿ ਲਓ ਕਿਸੇ ਤਰੀਕੇ।
ਹਾਂਜੀ, ਨਹੀਂ ਮਤਲਬ ਹਰ ਅਲੱਗ-ਅਲੱਗ ਗਰੀਬਾਂ ਨੂੰ ਦਾਨ ਦੇਣਾ, ਗਰੀਬਾਂ ਨੂੰ ਕੰਬਲ ਵੰਡਣੇ, ਗਰੀਬਾਂ ਨੂੰ ਭੋਜਨ ਦੇਣਾ, ਦਵਾਈਆਂ ਦੇਣੀਆਂ ਤੇ ਆਪਣਾ ਲੰਗਰ ਕਰਾਣੇ, ਇਹ ਸਾਡੇ ਪਿਤਾ ਜੀ ਔਰ ਮਾਤਾ ਜੀ ਦੋਨਾਂ ਦਾ ਇੱਕ ਅਟਲ ਸੁਭਾਅ ਸੀਗਾ।
ਹੂੰ ਹੂੰ ਜੀ।
ਔਰ ਅਸੀਂ ਵੀ ਆਪਣੇ ਵੱਲੋਂ ਇੱਕ ਪੂਰੀ ਹੰਡਰਡ ਪਰਸੈਂਟ ਡੈਡੀਕੇਟਿਡ ਕੋਸ਼ਿਸ਼ ਰਵਾਂਗੇ ਕਿ ਅਸੀਂ ਇਸ ਪ੍ਰਥਾ ਨੂੰ ਅੱਗੇ ਕੰਟੀਨਿਊ ਕਰਾ ਸਕੀਏ ਔਰ ਸਾਨੂੰ ਵਾਹਿਗੁਰੂ ਸਮਰੱਥ ਬਖਸ਼ੇ, ਸ਼ਕਤੀ ਦੇਵੇ, ਤਾਂ ਕਿ ਅਸੀਂ ਉਹਨਾਂ ਦੇ ਦਿੱਤੇ ਹੋਏ ਨਕਸ਼ੇ ਕਦਮ ਨੂੰ ਅੱਗੇ ਮਾਨ ਸਨਮਾਨ ਗ੍ਰੇਸਫੁਲੀ ਉਸ ਨੂੰ ਅੱਗੇ ਵਧਾ ਸਕੀਏ।
ਜੀ, ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ ਸਾਡੇ ਨਾਲ। ਸੋ ਸਾਡੇ ਨਾਲ ਸੁਨੀਲ ਬਾਂਸਲ ਜੀ ਤੇ ਅਨਿਲ ਬਾਂਸਲ ਜੀ ਮੌਜੂਦ ਸਨ, ਉਸ ਮਾਤਾ ਜੀ ਦੇ ਹੋਣਹਾਰ ਬੱਚੇ ਜਿਨ੍ਹਾਂ ਨੇ ਉਸ ਫੈਸਲੇ ਨੂੰ ਐਗਜ਼ੀਕਿਊਟ ਕੀਤਾ, ਕਿਉਂਕਿ ਇਸ ਸਮੇਂ ਦੇ ਵਿੱਚ ਬਹੁਤ ਸਾਰੇ ਦਿੱਕਤਾਂ ਪਰੇਸ਼ਾਨੀਆਂ ਬਹੁਤ ਸਾਰੀਆਂ ਆਉਂਦੀਆਂ ਆਉਂਦੀਆਂ ਨੇ। ਰਿਸ਼ਤੇਦਾਰਾਂ ਤੋਂ ਪਹਿਲਾਂ ਜਾਂ ਹੋਰ ਸੱਜਣ ਮਿੱਤਰਾਂ ਤੋਂ ਪਹਿਲਾਂ ਆਪਣੇ ਦਿਮਾਗ ਦੇ ਵਿੱਚ ਬਹੁਤ ਵੱਡੀ ਦੁਵਿਧਾ ਹੁੰਦੀ ਹੈ, ਪਰ ਉਸ ਦੁਵਿਧਾ ਨੂੰ ਦੂਰ ਕਰਕੇ ਇਨਸਾਨੀਅਤ ਦੇ ਨਾਤੇ ਉਹਨਾਂ ਵਿਦਿਆਰਥੀਆਂ ਦੇ ਲਈ, ਦੇਸ਼ ਦੀ ਤਰੱਕੀ ਦੇ ਲਈ ਇਹਨਾਂ ਨੇ ਬਹੁਤ ਵੱਡਾ ਜਿਹੜਾ ਆ ਇਹ ਕਦਮ ਚੁੱਕਿਆ, ਬਹੁਤ ਵੱਡੇ ਜਿਹੜਾ ਕਹਿ ਸਕਦੇ ਫੈਸਲਾ ਲਿਆ ਆ। ਕੈਮਰਾਮੈਨ ਦਲਜੀਤ ਦੇ ਨਾਲ ਅਮਨਦੀਪ ਸਿੰਘ ਗੜੀ, pro Punjab T V, Chandigarh.